ਜਬ ਲਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀਐ ਕਿਛ ਕਹੀਐ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਇਸ ਵਿਸ਼ੇਸ਼ ਮੁਲਾਕਾਤ ਦੇ ਵਿੱਚ। ਅੱਜ ਜਿਹੜੀ ਸ਼ਖਸੀਅਤ ਨੂੰ ਮੈਂ ਤੁਹਾਡੇ ਰੂਬਰੂ ਕਰਨ ਜਾ ਰਿਹਾ, ਪੰਥ ਦੀ ਬੜੀ ਪਿਆਰੀ ਸ਼ਖਸੀਅਤ, ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਕਿਉਂਕਿ ਜਦੋਂ ਅਸੀਂ ਸਿੱਖ ਸਟੇਜਾਂ ਨੂੰ ਵੇਖਦੇ ਹਾਂ, ਗੁਰਮਤਿ ਸਮਾਗਮਾਂ ਨੂੰ ਵੇਖਦੇ ਹਾਂ ਜਾਂ ਸਿੱਖ ਸਾਹਿਤ ਜਾਂ ਸਿੱਖ ਇਤਿਹਾਸ ਵੇਖਦੇ ਹਾਂ, ਹਰ ਥਾਂ ਤੇ ਉਹਨਾਂ ਦਾ ਨਾਮ ਬੋਲਦਾ ਹੈ। ਖਾਸ ਕਰਕੇ ਜੇਕਰ ਸਿੱਖ ਸਟੇਜਾਂ ਦੀ ਗੱਲ ਕੀਤੀ ਜਾਵੇ, ਗੁਰਪੁਰਬਾਂ ਦੀ ਗੱਲ ਕੀਤੀ ਜਾਵੇ, ਸਮਾਗਮਾਂ ਦੀ ਗੱਲ ਕੀਤੀ ਜਾਵੇ, ਉਸ ਸਟੇਜ ਨੂੰ ਕਿਵੇਂ ਸੰਭਾਲਣਾ ਹੈ, ਕਿਵੇਂ ਕੀਰਤਨ ਜਥੇ ਤੋਂ ਬਾਅਦ ਕੀਰਤਨ ਜਥੇ ਨੂੰ ਬਿਠਾਉਣਾ ਹੈ ਤੇ ਜਿਹੜਾ ਉਹਦੇ ਵਿਚਕਾਰਲਾ ਸਮਾਂ ਹੈ ਉਸ ਨੂੰ ਕਿਵੇਂ ਕਲਮਬੰਦ ਕਰਨਾ ਹੈ, ਕਿਵੇਂ ਬੰਨ੍ਹ ਕੇ ਰੱਖਣਾ ਹੈ। ਥੋੜ੍ਹਾ ਜਿਹਾ ਮੈਂ ਇਤਿਹਾਸਕ ਸਰੋਤਾਂ ਵੱਲ ਜਾਵਾਂ। ਜਦੋਂ ਸਾਡੇ ਸਿੱਖ ਇਤਿਹਾਸ ਨੂੰ ਲਿਖ ਕੇ ਸੰਗਤਾਂ ਦੇ ਰੂਬਰੂ ਕਰਨਾ ਤਾਂ ਵੀ ਉਹਨਾਂ ਦੀ ਕਲਮ ਚੱਲੀ। ਜੇਕਰ ਕਿਤੇ ਸਿੱਖ ਮਸਲਿਆਂ ਬਾਰੇ ਇਹ ਦਿਲ ਖੋਲ੍ਹ ਕੇ ਗੱਲ ਕਰਨੀ, ਨਿੱਠ ਕੇ ਗੱਲ ਕਰਨੀ, ਤਾਂ ਵੀ ਉਹਨਾਂ ਦੀ ਕਲਮ ਚੱਲੀ। ਜੀ ਹਾਂ, ਸਾਡੀ ਪੰਥ ਦੀ ਬੜੀ ਪਿਆਰੀ ਸ਼ਖਸੀਅਤ, ਸਾਡੇ ਅਤੀ ਸਤਿਕਾਰਯੋਗ ਸਰਦਾਰ ਤੀਰਥ ਸਿੰਘ ਜੀ ਢਿੱਲੋਂ, ਜਿਨ੍ਹਾਂ ਦਾ ਨਾਮ ਰੇਡੀਓ ਦੇ ਵਿੱਚ ਵੀ ਬੋਲਦਾ ਹੈ, ਲੰਬਾ ਸਮਾਂ ਜਿਨ੍ਹਾਂ ਨੇ ਪੰਜਾਬੀ ਟੈਲੀਵਿਜ਼ਨ ਦੇ ਉੱਪਰ ਵੀ ਕਾਰਜ ਕੀਤੇ ਨੇ, ਸਿੱਖ ਸਾਹਿਤ ਨੂੰ ਲੈ ਕੇ, ਸਿੱਖ ਪ੍ਰਚਾਰ ਤੇ ਪ੍ਰਸਾਰ ਨੂੰ ਲੈ ਕੇ ਅੱਜ ਤੁਹਾਡੇ ਰੂਬਰੂ ਕਰ ਰਹੇ ਹਾਂ ਸਾਡੇ ਅਤੀ ਸਤਿਕਾਰਯੋਗ ਸਰਦਾਰ ਤੀਰਥ ਸਿੰਘ ਢਿੱਲੋਂ ਜੀ। ਤੁਹਾਡਾ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਰਮਨ ਜੀ।
ਅਕਸਰ ਵੇਖਿਆ ਜਾਂਦਾ ਹੈ ਜਦੋਂ ਕੋਈ ਸਿੱਖ ਪਰਸਨੈਲਿਟੀ ਸਿੱਖ ਸਟੇਜਾਂ ਤੇ ਕਾਰਜ ਕਰਦੀ ਹੈ, ਇੰਜ ਲੱਗਦਾ ਕੇਵਲ ਸਿੱਖ ਸਟੇਜਾਂ ਤੱਕ ਨੇ, ਪਰੰਤੂ ਜਦੋਂ ਇਤਿਹਾਸ ਦੀਆਂ ਕਿਤਾਬਾਂ ਤੇ ਤੁਹਾਡਾ ਨਾਮ ਵੇਖਿਆ ਸਰਦਾਰ ਤੀਰਥ ਸਿੰਘ ਢਿੱਲੋਂ, ਪੁਰਾਣੇ ਜਲੰਧਰ ਦੂਰਦਰਸ਼ਨ ਦੇ ਪ੍ਰੋਗਰਾਮ ਵੇਖੇ ਤਾਂ ਵੀ ਤੁਹਾਡਾ ਨਾਮ ਬੋਲਦਾ ਹੈ।
ਜੀ
ਰੇਡੀਓ ਤੇ ਅਸੀਂ ਪੁਰਾਤਨ ਬਜ਼ੁਰਗਾਂ ਦਾ ਜਦੋਂ ਜੀਵਨ ਵੇਖਦੇ ਹਾਂ ਉਜਾਗਰ ਕਰਨ ਵਾਸਤੇ ਤਾਂ ਵੀ ਤੁਹਾਡਾ ਨਾਮ ਬੋਲਦਾ ਹੈ। ਇੱਕ ਇੱਕ ਪੱਖ ਅੱਜ ਸੰਗਤਾਂ ਦੇ ਰੂਬਰੂ ਕਰਾਂਗੇ। ਸਭ ਤੋਂ ਪਹਿਲਾਂ ਮੈਂ ਪੁੱਛਣਾ ਚਾਹਾਂਗਾ ਆਰੰਭਤਾ, ਤੁਹਾਡਾ ਮੁੱਢਲਾ ਜੀਵਨ।
ਹਰਮਨ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਪੀਟੀਸੀ ਦਾ, ਸਾਹਨੀ ਸਾਹਿਬ ਦਾ ਤੇ ਤੁਹਾਡਾ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਇਹ ਹਰਮਨ ਪਿਆਰੇ ਟੀਵੀ ਚੈਨਲ ਰਾਹੀਂ ਆਪਣੀ ਗੱਲ ਕਹਿ ਸਕਾਂ। ਤੁਹਾਡੇ ਪਹਿਲੇ ਪਲੇਠੇ ਸਵਾਲ ਦਾ ਜਵਾਬ ਇਹ ਹੈ ਕਿ ਮੇਰਾ ਜਨਮ ਬੰਬੇ 'ਚ ਹੋਇਆ, ਜਿਹਨੂੰ ਹੁਣ ਮੁੰਬਈ ਕਹਿੰਦੇ ਆ।
ਜੀ।
ਅਤੇ ਮੇਰੇ ਪਿਤਾ ਜੀ ਆਪਣੇ ਸਮੇਂ ਦੇ ਬਹੁਤ ਵੱਡੇ ਹਾਕੀ ਦੇ ਖਿਡਾਰੀ ਸੀ, ਸਿੱਖ ਰੈਜੀਮੈਂਟਲ ਸੈਂਟਰ ਦੇ, ਅਤੇ ਲੈਫਟੀਨੈਂਟ ਨਿਰੰਜਨ ਸਿੰਘ ਉਹਨਾਂ ਦੇ ਘਰ ਹੋਇਆ, ਮਾਤਾ ਰਣਜੀਤ ਕੌਰ ਜੀ ਦੇ ਸੁਲੱਖਣੀ ਕੁੱਖੋਂ। ਅਤੇ ਜਿਹੜਾ ਮੇਰਾ ਨਾਮਕਰਨ ਹੋਇਆ ਉਹ ਫਿਰ ਤਖਤ ਸ਼੍ਰੀ ਹਜ਼ੂਰ ਸਾਹਿਬ ਤੋਂ ਹੋਇਆ। ਸ਼ਬਦ ਜੋ ਆਇਆ ਮਹਾਰਾਜ ਨੇ ਬਖਸ਼ਿਸ਼ ਕੀਤਾ ਦਸਮ ਪਾਤਸ਼ਾਹ ਨੇ, ਉਹ ਸੀ ਗੁਰੂ ਗ੍ਰੰਥ ਸਾਹਿਬ ਚੋਂ, ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਤੀਰਥ ਸਭ ਵਿਚਾਰ ਅੰਤਰ ਗਿਆਨ ਹੈ।
ਤੀਰਥ ਨਾਮ ਹੈ, ਅੰਤਰ ਗਿਆਨ ਹੈ। ਉਹ ਪਹਿਲਾ ਅੱਖਰ ਤੀਰਥ ਨਾਮ ਤੀਰਥ ਸਿੰਘ ਪੈ ਗਿਆ।
ਸੋ ਤੀਰਥ ਸਿੰਘ ਨਾਂ ਰੱਖਿਆ ਗਿਆ। ਹਾਂਜੀ। ਅਤੇ ਮੇਰੀ ਜਿਹੜੀ ਪੜ੍ਹਾਈ ਹੋਈ ਮੁੱਢਲੀ, ਉਹ ਮੇਰੀ ਯਮੁਨਾ ਨਗਰ ਤੇ ਜਗਾਧਰੀ ਹੋਈ ਅਤੇ ਮੇਰਠ ਹੋਈ।
ਓਕੇ, ਅਕਸਰ ਵੇਖਿਆ ਜਾਂਦਾ ਤੀਰਥ ਸਿੰਘ ਜੀ, ਜਦੋਂ ਕਿਸੇ ਸ਼ਖਸੀਅਤ ਨੂੰ ਅਸੀਂ ਸਿੱਖ ਸਟੇਜਾਂ ਦੇ ਉੱਪਰ ਵੇਖਦੇ ਹਾਂ ਜਾਂ ਉਸ ਸਮੇਂ ਦੇ ਦੌਰ ਵੱਲ ਵੇਖਦੇ ਹਾਂ, ਬੜੀ ਘਾਲਣਾ ਸੀ ਪਿੱਛੇ। ਅੱਜ ਇੰਟਰਨੈਟ ਦਾ ਯੁੱਗ ਹੈ, ਅਸੀਂ ਇੱਕ ਕਲਿੱਕ ਤੇ ਪੂਰੀ ਇਨਫੋਰਮੇਸ਼ਨ ਆਪਣੇ ਕੋਲ ਲੈ ਲੈਂਦੇ ਹਾਂ।
ਜੀ।
ਉਸ ਸਮੇਂ ਕੁਝ ਵੀ ਨਹੀਂ ਸੀ। ਉਹਨਾਂ ਹਾਲਾਤਾਂ ਵਿੱਚ ਵੀ ਤੁਸੀਂ ਵਿਦਵਤਾ ਹਾਸਲ ਕੀਤੀ, ਉਹਨਾਂ ਹਾਲਾਤਾਂ ਵਿੱਚ ਵੀ ਉਸ ਸਮੇਂ ਦੌਰਾਨ ਵੀ ਤੁਸੀਂ ਸਿੱਖ ਸਟੇਜਾਂ ਤੇ ਉੱਪਰ ਰਹੇ, ਉਸ ਸਮੇਂ ਦੌਰਾਨ ਵੀ ਤੁਸੀਂ ਇਹੋ ਜਿਹੇ ਜਿਹੇ ਪਲੇਟਫਾਰਮ ਚੁਣੇ ਜਿੱਥੋਂ ਕਿ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਹੋਇਆ। ਸਭ ਤੋਂ ਪਹਿਲੇ ਪੁੱਛਣਾ ਚਾਹਾਂਗਾ, ਪਹਿਲੀ ਸਿੱਖ ਸਟੇਜ ਕਿਹੜੀ ਸੀ ਜਿੱਥੇ ਤੁਹਾਨੂੰ ਗੁਰੂ ਬਾਬੇ ਦੀ ਗੱਲ ਕਰਨ ਦਾ ਮੌਕਾ ਮਿਲਿਆ?
ਇਹ ਬੜਾ ਸੋਹਣਾ ਤੁਹਾਡਾ ਸਵਾਲ ਹੈ ਤੇ ਜਵਾਬ ਇਹ ਹੈ ਇਹਦਾ ਕਿ ਇਹ ਚੇਟਕ ਜਿਹੜੀ ਆ ਮਾਤਾ ਪੂਤਾ ਮਾਤਾ ਕੀ ਅਸੀਸ, ਇਹ ਮਾਤਾ ਰਣਜੀਤ ਕੌਰ ਜੀ ਸੱਚਖੰਡ ਵਾਸੀ, ਤਕਰੀਬਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਉਹਨਾਂ ਨੂੰ ਕੰਠ ਸੀ। ਬਹੁਤ ਸਾਰੇ ਅਖੰਡ ਪਾਠ ਕੀਤੇ, ਉਹਨਾਂ ਨੇ ਜਾਗ ਲਾਈ, ਉਹਨਾਂ ਨੇ ਪਿਤਾ ਜੀ ਨੂੰ ਇੱਧਰ ਲਾਇਆ।
ਕਿਆ ਬਾਤ, ਬਹੁਤ ਖੂਬ,
ਪਿਤਾ ਜੀ ਨੇ ਬਾਅਦ ਵਿੱਚ ਬਹੁਤ ਵੱਡੇ ਵੱਡੇ ਰਾਗ ਦਰਬਾਰ ਕਰਵਾਏ ਜਦੋਂ ਰਿਟਾਇਰ ਹੋ ਕੇ ਆਏ ਆ। ਸਭ ਤੋਂ ਪਹਿਲਾਂ ਕਲਾਸੀਕਲ ਕੀਰਤਨ ਦਰਬਾਰ ਸਾਡੇ ਪਿੰਡ ਤੋਂ ਸ਼ੁਰੂ ਹੋਏ। ਇਹ ਆਪਾਂ ਬਾਅਦ 'ਚ ਜਾ ਕੇ ਗੱਲ ਕਰਾਂਗੇ ਜਦੋਂ ਤੁਸੀਂ ਇਹਦਾ ਜ਼ਿਕਰ ਕਰੋਗੇ। ਅਤੇ ਜਿਹੜਾ ਤੁਸੀਂ ਸਵਾਲ ਪੁੱਛਿਆ ਕਿ ਇਹ ਚੇਟਕ ਫਿਰ ਸਭ ਤੋਂ ਪਹਿਲਾਂ ਮਾਤਾ ਨੇ ਜਿਹੜੀ ਕਿਰਪਾ ਕੀਤੀ ਹਰਮਨ ਸਿੰਘ ਜੀ, ਉਹ ਇਹ ਕੀਤੀ ਕਿ ਇੱਕ ਜਿੱਦਾਂ ਕਹਿੰਦੇ ਨਾ, ਫਰਿਸ਼ਤੇ ਸੇ ਬਿਹਤਰ ਹੈ ਇਨਸਾਨ ਬਣਨਾ, ਮਗਰ ਇਸਮੇਂ ਆਤੀ ਹੈ ਮਿਹਨਤ ਜ਼ਿਆਦਾ।
ਕਿਆ ਬਾਤ, ਮਿਹਨਤ ਜ਼ਿਆਦਾ,
ਇੱਕ ਚੰਗਾ ਵਕਤਾ, ਇੱਕ ਚੰਗਾ ਰਾਈਟਰ, ਇੱਕ ਚੰਗਾ ਸ਼ਾਇਰ, ਇੱਕ ਚੰਗਾ ਫਨਕਾਰ, ਇੱਕ ਚੰਗਾ ਅਦਾਕਾਰ ਬਣਨ ਨਾਲੋਂ ਚੰਗਾ ਸਰੋਤਾ ਬਣਨਾ, ਸੁਲਝਿਆ ਹੋਇਆ ਸਰੋਤਾ ਬਣਨਾ, ਸੁਣਨਾ, ਕਿਵੇਂ ਬੈਠ ਕੇ ਸੁਣਨਾ, ਕਿਵੇਂ ਧਿਆਨ ਮਨ ਚਿਤ ਲਾ ਕੇ, ਮਾਈ ਗੁਰਚਰਨੀ ਚਿਤ ਲਾਈ, ਚਿਤ ਲਾ ਕੇ ਕਿਵੇਂ ਸੁਣਨਾ, ਇਹ ਮਾਂ ਨੇ ਬਖਸ਼ਿਸ਼ ਕੀਤੀ।
ਇਹ ਜ਼ਰੂਰੀ ਹੈ ਪਹਿਲਾਂ ਜੀ, ਚਿਤ ਲਾਈ।
ਪਹਿਲਾਂ ਸਭ ਤੋਂ ਉਹਨਾਂ ਨੇ ਚੰਗਾ ਸਰੋਤਾ ਬਣਾਇਆ। ਜਦੋਂ ਮੈਨੂੰ ਯਾਦ ਅਸੀਂ ਯਮੁਨਾ ਨਗਰ ਰਹਿੰਦੇ ਸੀ, ਸੰਤ ਪੰਡਿਤ ਨੇਚਰ ਸਿੰਘ ਜੀ ਦਾ ਅਸਥਾਨ ਹੈ ਬੜਾ ਪਾਵਨ, ਉੱਥੇ ਬੜੇ ਬੜੇ ਸੰਤ ਮਹਾਤਮਾ, ਬੜੇ ਬੜੇ ਗੁਣੀ ਗਿਆਨੀ ਆਉਂਦੇ ਸੀ। ਪੰਜਾਬ ਦਾ ਹਿੱਸਾ ਸੀ ਉਦੋਂ, ਪੰਜਾਬ ਦੀ ਵੰਡ ਨਹੀਂ ਸੀ ਹੋਈ। ਉੱਥੋਂ ਜਾਗ ਲੱਗੀ, ਉੱਥੋਂ ਪ੍ਰਚੰਡ ਹੋ ਗਈ। ਸਾਰੇ ਦੀਵਾਨ ਸੁਣਨੇ, ਵੱਡੇ ਵੱਡੇ ਰਾਗੀਆਂ ਨੂੰ ਸੁਣਨਾ, ਉਹਨਾਂ ਦਾ ਪ੍ਰਭਾਵ ਗ੍ਰਹਿਣ ਕਰਨਾ। ਫਿਰ ਫਿਰ ਪਿੰਡ ਆ ਗਏ ਰਿਟਾਇਰਮੈਂਟ ਤੋਂ ਬਾਅਦ। ਉੱਥੇ ਇੱਕ ਬੰਦਾ ਸੀ ਮੁੰਡਾ, ਉਹ ਕਮਿਊਨਿਸਟ ਟਾਈਪ ਸੀ, ਮਤਲਬ ਕਮਿਊਨਿਸਟ ਹੋਣਾ ਕੋਈ ਗੁਨਾਹ ਨਹੀਂ, ਪਰ ਉਹ ਗੱਲਾਂ ਜਿਹੜੀਆਂ ਸੀ ਸਿੱਖੀ ਦੇ ਕੁਛ ਇੱਦਾਂ ਕਰਦਾ ਹੁੰਦਾ ਸੀ ਜਿਹੜੀਆਂ ਮੈਨੂੰ ਚੰਗੀਆਂ ਨਹੀਂ ਸੀ ਲੱਗਦੀਆਂ।
ਜੀ।
ਅਤੇ ਮੇਰੇ ਮਨ 'ਚ ਉਬਾਲ ਜਿਹਾ ਆਉਂਦਾ ਸੀ ਵੀ ਇਹਨੂੰ ਜਵਾਬ ਦਿਆਂ, ਪਰ ਮੈਂ ਬੋਲ ਨਹੀਂ ਸੀ ਸਕਦਾ, ਮੇਰੇ ਅੰਦਰ ਝਾਕਾ ਸੀ। ਇੱਕ ਦਿਨ ਮੈਂ ਹਨੂੰਮਾਨ ਜੀ ਅਸੀਂ ਹੈਰਾਨ ਹੋ ਗਏ, ਗੁਰੂ ਅਰਜਨ ਦੇਵ ਜੀ ਦਾ ਗੁਰਪੁਰਬ ਸੀ, ਸਾਰਾ ਪਿੰਡ ਇਕੱਠਾ ਹੋਇਆ, ਪਿੰਡ ਦਾ ਜਿੰਨੀ ਕੁ ਸੰਗਤ ਹੁੰਦੀ ਆ, ਅਤੇ ਇੱਕ ਬਾਹਰੋਂ ਸਾਡਾ ਭਰਾ ਹੁੰਦਾ ਸੀ, ਏਅਰ ਫੋਰਸ ਅਫਸਰ ਸੀ, ਉਹ ਵੀ ਆਇਆ ਸੀ ਛੁੱਟੀ। ਅਤੇ ਮੈਂ ਕਿਹਾ ਵੀ ਅੱਜ ਮੈਂ ਜੁਰਤ ਕਰਕੇ ਬੋਲਣਾ, ਅਤੇ ਮੈਂ ਗੁਰੂ ਅਰਜਨ ਦੀ ਸ਼ਹਾਦਤ ਬਾਰੇ ਬੋਲਿਆ, ਪਰ ਮੈਂ ਦਰਵਾਜ਼ੇ ਦੇ ਉਹਲੇ ਲੁੱਕ ਕੇ ਬੋਲਿਆ ਅਤੇ ਕਾਲੀਆਂ ਐਨਕਾਂ ਲਾ ਲਈਆਂ। ਇਹ ਮੇਰੀ ਪਹਿਲੀ ਜਿਹੜੀ ਤੁਸੀਂ ਕਿਹਾ ਨਾ, ਪਹਿਲੀ ਮੇਰੀ ਪਰਫਾਰਮੈਂਸ ਸੀ। ਜਦੋਂ ਮੈਂ ਆਪਣਾ ਉਹ ਭਾਸ਼ਣ ਕਹਿ ਲਓ ਖਤਮ ਕੀਤਾ ਵੀਹ ਕੁ ਮਿੰਟ ਦਾ, ਅਤੇ ਉਸ ਬੰਦੇ ਨੇ ਮੈਨੂੰ ਘੁੱਟ ਕੇ ਜੱਫੀ 'ਚ ਲੈ ਲਿਆ, ਭਾਜੀ ਹਰਪ ਹਰਬੰਸ ਸਿੰਘ ਜੀ ਢਿੱਲੋਂ ਨੇ, ਕੈਨੇਡਾ 'ਚੋਂ ਪਿੱਛੇ ਜਿਹੇ ਉਹਨਾਂ ਦਾ ਇੰਤਕਾਲ ਹੋਇਆ। ਉਹ ਕਹਿੰਦੇ ਤੂੰ ਬਹੁਤ ਵੱਡਾ ਬੁਲਾਰਾ ਬਣੇਗਾ, ਤੇਰੇ ਵਿੱਚ ਇੰਨੀ ਪੋਟੈਂਸ਼ੀਅਲ ਹੈਗੀ ਹੈ ਕਿ ਇਹਨੂੰ ਅੱਗੇ ਵਧਾ। ਬਸ ਉਹ ਮੇਰਾ ਪ੍ਰੇਰਨਾ ਸਰੋਤ ਸੀ ਅਤੇ ਉਹ ਸ਼ਾਬਾਸ਼ ਜਿਹੜੀ ਮੈਨੂੰ ਉਹਨੇ ਦਿੱਤੀ, ਸੰਗਤ ਨੇ ਦਿੱਤੀ, ਅਸੀਸ ਬਖਸ਼ੀ। ਪਹਿਲੀ ਪਰਫਾਰਮੈਂਸ ਮੇਰੀ ਇਹ ਸੀ ਜਦੋਂ ਮੈਂ ਦਸਵੀਂ 'ਚ ਪੜ੍ਹਦਾ ਸੀ।
ਕਿਆ ਬਾਤ ਹੈ। ਅਕੈਡਮਿਕ ਵਿੱਦਿਆ ਦੇ ਨਾਲ ਨਾਲ ਤੁਸੀਂ ਰੇਡੀਓ ਦਾ ਸਫ਼ਰ ਵੀ ਮਾਣਿਆ, ਜਲੰਧਰ ਦੂਰਦਰਸ਼ਨ ਸਫ਼ਰ ਵੀ ਮਾਣਿਆ। ਉਹ ਚੋਣ ਕਿਵੇਂ ਕੀਤੀ ਕਿ ਮੈਂ ਇਸ ਪਾਸੇ ਜਾਣਾ?
ਹਾਂ, ਪਹਿਲਾਂ ਤਾਂ ਮੈਂ ਥੋੜ੍ਹਾ ਜਿਹਾ ਦੱਸ ਦਿਆਂ ਕਿ ਮੇਰੀ ਜਿਹੜੀ ਫਸਟ ਲੈਂਗੁਏਜ ਹੈ ਉਹ ਹਿੰਦੀ ਹੈ, ਕਿਉਂਕਿ ਮੈਂ ਹਿੰਦੀ ਵਿੱਚ ਕਾਫੀ ਦਕਸ਼ਤਾ ਹਾਸਲ ਕੀਤੀ,
ਜੀ।
ਕਿਉਂਕਿ ਮੇਰੀ ਪੈਦਾਇਸ਼ ਬਾਹਰ ਦੀ ਹੈ, ਸਕੂਲਿੰਗ ਮੇਰੀ ਬਾਹਰ ਦੀ ਹੋਈ।
ਬਾਹਰ ਦੇ, ਬਿਲਕੁਲ।
ਪੰਜਾਬੀ ਮੇਰੀ ਮਾਦਰੀ ਜ਼ੁਬਾਨ ਹੈ। ਉਰਦੂ ਦੀ ਮੈਂ ਆਲਮ ਫਾਜ਼ਿਲ ਕੀਤੀ, ਪਰਸ਼ੀਅਨ ਵੀ ਸਿੱਖੀ, ਅੰਗਰੇਜ਼ੀ ਦੀ ਐਮ ਏ ਕੀਤੀ ਅਤੇ ਸਰਾਇਕੀ ਜ਼ੁਬਾਨ ਸਿੱਖੀ ਪਾਕਿਸਤਾਨ ਦੀ।
ਕਿਆ ਬਾਤ ਹੈ, ਬਹੁਤ ਖੂਬ।
ਛੇ ਕੁ ਜ਼ਬਾਨਾਂ ਸਤਿਗੁਰੂ ਨੇ ਬਖਸ਼ੀਆਂ। ਇਹਦੇ ਵਿੱਚ ਫਿਰ ਨਾਲ ਸ਼ੇਰੋ ਸ਼ਾਇਰੀ ਦਾ, ਫਿਰ ਮੈਂ ਜਦੋਂ ਕਾਲਜ ਪੜ੍ਹਦਾ ਸੀ ਅਤੇ ਮੈਨੂੰ ਤਿੰਨਾਂ ਯੂਨੀਵਰਸਿਟੀਆਂ ਦਾ ਕੰਪੀਟੀਸ਼ਨ ਹੋਇਆ, ਜਿਹਦੇ 'ਚ ਮੈਨੂੰ ਬੈਸਟ ਉਰਦੂ ਪੋਇਟ ਜੱਜ ਕੀਤਾ ਗਿਆ।
ਜੀ।
ਅਤੇ ਮੇਰੇ ਨੂੰ ਇਸ ਵੇਲੇ ਤਕਰੀਬਨ ਤੁਹਾਡੀ ਕਿਰਪਾ ਨਾਲ ਤਿੰਨ ਕੁ ਹਜ਼ਾਰ ਸ਼ੇਅਰ ਜ਼ਬਾਨੀ ਕੰਠ ਹੈ, ਮੇਰੇ ਹਾਫਜ਼ੇ 'ਚ ਪਿਆ, ਹਰ ਮੌਕੇ ਦਾ ਔਰ ਹਰ ਮੌਕੇ 'ਤੇ ਕਹਿਣ ਵਾਲਾ, ਧਾਰਮਿਕ ਵੀ, ਇਸ਼ਕ ਮਜਾਜ਼ੀ, ਇਸ਼ਕ ਹਕੀਕੀ, ਇਹ ਸਾਰਾ।
ਬਹੁਤ ਖੂਬ। ਕਿਆ ਬਾਤ।
ਅਤੇ ਫਿਰ ਐਮ ਏ ਕਰਨ ਤੋਂ ਬਾਅਦ ਫਿਰ ਮੈਂ ਨੌਕਰੀ ਦੀ ਭਾਲ ਵਿੱਚ ਸੀ ਔਰ ਨੌਕਰੀ ਮੈਨੂੰ ਹਰ ਵਧੀਆ ਤੋਂ ਵਧੀਆ ਮਿਲਦੀ ਸੀ ਬੈਂਕ ਦੀ। ਉਹ ਮੈਂ ਨਹੀਂ ਸੀ ਕਰਨੀ ਚਾਹੁੰਦਾ, ਮੇਰੀ ਬਿਰਤੀ ਨਹੀਂ ਸੀ ਉੱਦਾਂ ਦੀ ਮਾਇਆਵਾਦੀ, ਮੇਰੀ ਬਿਰਤੀ ਸੀ ਕਲਾਤਮਕ। ਮੈਂ ਚਾਹੁੰਦਾ ਸੀ ਕਿ ਮੈਂ, ਹਾਂ, ਉਸ ਜ਼ਮਾਨੇ 'ਚ ਰੇਡੀਓ ਦਾ ਬੜਾ ਜ਼ੋਰ ਸੀ, ਰੇਡੀਓ ਲੋਕ ਸੁਣਦੇ ਸੀ। ਸਾਡੇ ਪਿੰਡ 'ਚ ਇੱਕ ਰੇਡੀਓ ਹੁੰਦਾ ਸੀ, ਸਾਰਾ ਪਿੰਡ ਸ਼ਾਮ ਨੂੰ ਦਿਹਾਤੀ ਪ੍ਰੋਗਰਾਮ ਸੁਣਨ ਆਉਂਦੇ। ਠੰਡੂ ਰਾਮ ਹੋਣੀ, ਤੁਸੀਂ ਸੁਣਿਆ ਹੋਣਾ, ਪੁਰਾਣੇ ਕਲਾਕਾਰ, ਚਾਚਾ ਕੁਮੇਦਾਨ, ਫੌਜਾ ਸਿੰਘ ਅਤੇ ਠੁਣੀਆ ਰਾਮ, ਰੇਡੀਓ ਦੇ ਬਾਹਰ ਸੌ ਸੌ ਬੰਦੇ ਦੀ।
ਬਿਲਕੁਲ। ਫੌਜਾ ਸਿੰਘ ਉਹਨਾਂ ਦੇ।
ਅਤੇ ਮੈਂ ਖਬਰਾਂ ਸੁਣਦਾ ਹੁੰਦਾ ਸੀ। ਖਬਰਾਂ ਆਉਂਦੀਆਂ ਸੀ ਦਿੱਲੀ ਤੋਂ ਪੰਜਾਬੀ ਦੀਆਂ ਦਿਨ 'ਚ ਚਾਰ ਵਾਰ।
ਓਕੇ।
ਅਤੇ ਮੈਨੂੰ ਇਹ ਨਹੀਂ ਸੀ ਪਤਾ ਹਨੂੰਮਾਨ ਜੀ ਕਿ ਖਬਰਾਂ ਦਿੱਲੀ ਤੋਂ ਪੜ੍ਹਦੇ ਆ। ਮੈਂ ਇੱਕ ਆਵਾਜ਼ ਸੁਣਦਾ ਹੁੰਦਾ ਸੀ, ਹੁਣ ਤੁਸੀਂ ਸੁਖਵੰਤ ਸਿੰਘ ਢਿੱਲੋਂ ਕੋਲੋਂ ਖਬਰਾਂ ਸੁਣੋ। ਮੇਰੇ ਦਿਲ ਨੂੰ ਉਹਨਾਂ ਦੀ ਆਵਾਜ਼ ਜਿਹੜੀ ਸੀ ਉਹ ਧੂੰਦੀ ਸੀ, ਭਈ ਇਹ ਮੈਂ ਵੀ ਕਾਸ਼ ਕਿਤੇ ਖਬਰਾਂ ਪੜ੍ਹਾਂ। ਫਿਰ ਮੈਂ ਢਿੱਲੋਂ ਸਾਹਿਬ ਦੀ ਨਕਲ ਲਾਉਣ ਖੇਤਾਂ ਨੂੰ ਚਲੇ ਜਾਣਾ, ਉੱਥੇ ਨਕਲਾਂ ਲਾ ਲਾ ਕੇ ਉਹਨਾਂ ਦੀਆਂ ਖਬਰਾਂ ਪੜ੍ਹਨੀਆਂ। ਫਿਰ ਮੈਂ ਇੱਕ ਦਿਨ ਰੇਡੀਓ 'ਤੇ ਗਿਆ, ਉੱਥੇ ਸੋਹਣ ਸਿੰਘ ਮਿਸ਼ਾ ਹੁੰਦੇ ਸੀ, ਬੜੇ ਵੱਡੇ ਸ਼ਾਇਰ ਸੀ ਔਰ ਬਹੁਤ ਵੱਡੇ ਸਾਹਿਤਕਾਰ ਸੀ। ਉਹਨਾਂ ਨੂੰ ਮੈਂ ਕਿਹਾ ਜੀ ਮੈਂ ਢਿੱਲੋਂ ਸਾਹਿਬ ਨੂੰ ਮਿਲਣਾ। ਕਹਿੰਦੇ ਕਿਹਨਾਂ ਨੂੰ? ਮੈਂ ਕਿਹਾ ਸੁਖਵੰਤ ਸਿੰਘ ਢਿੱਲੋਂ ਨੂੰ। ਕਹਿੰਦੇ ਅੰਗਰੇਜ਼ੀ 'ਚ ਮੈਨੂੰ ਕਹਿੰਦੇ you are Knocking at the wrong door, ਗਲਤ ਜਗ੍ਹਾ ਆ ਗਿਆ ਕਾਕਾ, ਢਿੱਲੋਂ ਸਾਹਿਬ ਦਿੱਲੀਓਂ ਖਬਰਾਂ ਪੜ੍ਹਦੇ ਆ। ਮੈਂ ਕਿਹਾ ਸਾਰੇ ਦਿੱਲੀਓਂ ਪੜ੍ਹਦੇ? ਕਹਿੰਦੇ ਹਾਂ, ਜੇ ਤੂੰ ਪੜ੍ਹਨੀਆਂ ਚਾਹੁੰਦਾ। ਮੈਂ ਕਿਹਾ, ਕਹਿੰਦੇ ਜਦੋਂ ਕੋਈ ਪੋਸਟ ਨਿਕਲੀ ਉਦੋਂ ਤੂੰ। ਫਿਰ ਪੋਸਟ ਇੱਕ ਨਿਕਲੀ ਉੱਨੀ ਸੌ ਬਿਆਸੀ ਵਿੱਚ, ਉਹ ਨਿਕਲੀ, ਉਹਦੇ ਵਿੱਚ ਚਾਰ ਸੌ ਤਿਰਾਸੀ ਬੰਦਿਆਂ ਨੇ ਹਿੱਸਾ ਲਿਆ।
ਓਕੇ,
ਚੰਡੀਗੜ੍ਹ ਰੇਡੀਓ ਸਟੇਸ਼ਨ ਉੱਨੀ ਸੈਕਟਰ 'ਚ ਹੁੰਦਾ ਸੀ, ਛੋਟਾ ਜਿਹਾ, ਹੁਣ ਤਾਂ ਬਹੁਤ ਵੱਡਾ ਬਣ ਗਿਆ। ਉੱਥੇ ਮੁਕਾਬਲਾ ਹੋਇਆ, ਰਿਟਨ ਟੈਸਟ ਹੋਇਆ, ਉਹ 'ਚ ਮੇਰੇ ਸੌ 'ਚੋਂ ਇਕਾਨਵੇਂ ਨੰਬਰ ਸੀ।
ਕੀ ਬਾਤ ਹੈ,
ਸੋਲਾਂ ਬੰਦੇ ਉਹ 'ਚੋਂ ਨਿਕਲੇ। ਉਹਦੇ ਵਿੱਚੋਂ ਫਿਰ ਵੋਇਸ ਟੈਸਟ ਹੋਇਆ, ਉਹਦੇ ਵਿੱਚੋਂ ਤਿੰਨ ਨਿਕਲੇ, ਤਿੰਨਾਂ ਦੀ ਇੰਟਰਵਿਊ ਹੋਈ, ਤਿੰਨਾਂ ਵਿੱਚੋਂ ਫਿਰ ਦਾਸ ਨੂੰ, ਖਾਕਸਾਰ ਨੂੰ ਸਿਲੈਕਟ ਕੀਤਾ ਗਿਆ।
ਕੀ ਬਾਤ ਹੈ।
ਅਤੇ ਫਿਰ ਮੇਰੀ ਜਿਹੜੀ ਪੋਸਟਿੰਗ ਸੀ ਉੱਨੀ ਸੌ, ਹਰਮਨ ਸਿੰਘ ਜੀ, ਉੱਨੀ ਸੌ ਤਰਿਆਸੀ ਵਿੱਚ ਆਲ ਇੰਡੀਆ ਰੇਡੀਓ ਦਿੱਲੀ ਹੋਈ, ਜਿੱਥੋਂ ਕਿ ਮੈਂ ਪੰਜਾਬੀ ਵਿੱਚ ਖਬਰਾਂ ਪੜ੍ਹਨ ਲੱਗਾ।
ਤਿਰਾਸੀ ਵਿੱਚ,
ਅਤੇ ਉਹ ਦੌਰ ਪੰਜਾਬ ਦਾ ਬਹੁਤ ਕਾਲਾ ਦੌਰ ਸੀ, ਬਹੁਤ ਡਰ ਖੌਫ ਦਾ ਸਮਾਂ ਸੀ। ਉਦੋਂ ਬਾਅਦ ਹੀ ਚੁਰਾਸੀ ਦਾ ਜੋ ਹੋਇਆ ਮੰਦਭਾਗਾ ਸਾਕਾ ਹੋਇਆ, ਉਹ ਵੀ ਦਾਸ ਨੂੰ ਖਬਰਾਂ ਪੜ੍ਹਨੀਆਂ ਪਈਆਂ।
ਬਿਲਕੁਲ,
ਢਿੱਲੋਂ ਸਾਹਿਬ ਖਬਰਾਂ ਪੜ੍ਹਨ ਲੱਗੇ, ਰੋ ਪਏ। ਆਖਰੀ ਬੁਲਟਨ ਸੀ ਉਹਨਾਂ ਦਾ। ਕਹਿੰਦੇ ਇਹ ਮੈਨੂੰ ਇਹ ਕੁਛ ਪੜ੍ਹਨਾ ਪੈਣਾ ਸੀ, ਐਸੇ ਐਸੇ ਬੰਦਿਆਂ ਨਾਲ, ਲੀਜੈਂਡਸ ਨਾਲ ਕੰਮ ਕਰਨਾ ਮੈਨੂੰ ਨਸੀਬ ਹੋਇਆ, ਜਿਨ੍ਹਾਂ ਦੇ ਨਾਂ ਅਸੀਂ ਬਚਪਨ 'ਚ ਨਿੱਕੇ ਹੁੰਦੇ ਸੁਣਦੇ ਹੁੰਦੇ ਸੀ ਵੀ ਇਹ ਹਿੰਦੁਸਤਾਨ ਦੇ ਸਟਾਲਵਰਡ ਬਰਾਡਕਾਸਟਰ ਨੇ।
ਕੀ ਬਾਤ।
ਉਹਨਾਂ ਦੇ ਨਾਲ ਕੰਮ ਕਰਨ ਦਾ, ਦਰਸ਼ਨ ਕਰਨ ਦਾ, ਇੰਟਰੈਕਸ਼ਨ ਕਰਨ ਦਾ ਮੌਕਾ ਮਿਲਿਆ। ਦਿੱਲੀ 'ਚ ਰਹਿ ਕੇ ਬਹੁਤ ਕੁਝ ਸਿੱਖਿਆ।
ਅਕਸਰ ਵੇਖਿਆ ਜਾਂਦਾ ਹੈ ਜਿਹੜਾ ਵਿਅਕਤੀ ਲੰਬਾ ਸਮਾਂ ਦਿੱਲੀ ਚਲਾ ਜਾਂਦਾ ਹੈ, ਉਹਦੀ ਲੈਂਗੁਏਜ, ਉਹਦੀ ਆਪਣੀ ਬੋਲੀ ਦਾ ਪ੍ਰਭਾਵ ਕਿਤੇ ਨਾ ਕਿਤੇ ਪੈਂਦਾ ਹੈ।
ਜੀ ਜੀ ਬਿਲਕੁਲ ਠੀਕ, ਤੁਸੀਂ ਬਹੁਤ ਸੋਹਣਾ ਸਵਾਲ ਕੀਤਾ, ਬਹੁਤ ਜਿਵੇਂ ਮੇਰੇ ਅੰਦਰ ਦੀ ਗੱਲ ਕੀਤੀ। ਦਿੱਲੀ ਵਿੱਚ ਜਿਹੜੀ ਪੰਜਾਬੀ ਬੋਲਦੇ ਆ ਨਾ ਹਨੂੰਮੰਤ ਸਿੰਘ ਜੀ, ਉਹ ਹੋਰ ਤਰ੍ਹਾਂ ਦੀ ਬੋਲਦੇ ਆ। ਜਿਵੇਂ ਹੁਣ ਪੰਜਾਬੀ ਵਿੱਚ ਲਫ਼ਜ਼ ਅੱਜ ਕੱਲ੍ਹ ਕਹਿੰਦੇ ਜੀ ਮੈਂ ਗੱਲ ਨਹੀਂ ਕਰ ਪਾ ਰਿਹਾ, ਪਾ ਕੋਈ ਪੰਜਾਬੀ ਦਾ ਲਫ਼ਜ਼ ਨਹੀਂ, ਮੇਰੀ ਗੱਲ ਨਹੀਂ ਹੋ ਰਹੀ। ਜਾਂ ਕਹਿਣਗੇ ਮੈਂ ਕਵਿਤਾ ਸੁਣਾਉਣ ਜਾ ਰਿਹਾ, ਕਿੱਥੇ ਨੂੰ ਜਾ ਰਿਹਾ? ਪਟਿਆਲੇ ਨੂੰ। ਤੁਸੀਂ ਕਹੋ ਮੈਂ ਕਵਿਤਾ ਸੁਣਾ ਰਿਹਾ। ਜਾਂ ਕਹਿਣਗੇ ਉੱਥੇ ਦੀ ਪੰਜਾਬੀ ਹੋਰ ਤਰ੍ਹਾਂ ਦੀ ਆ, ਉਣਾਹਠ ਨਹੀਂ ਕਹਿ ਸਕਦੇ, ਉਣਸਠ ਕਹਿੰਦੇ ਆ, ਤਰੇਹਠ ਨਹੀਂ ਕਹਿੰਦੇ, ਤਰੇਸਠ ਕਹਿੰਦੇ ਆ, ਜਿਹੜੇ ਜਿਹੜੇ ਸਿੱਖ ਵੀ ਆ।
ਹੂੰ ਇਲਾਕਾ ਪ੍ਰਭਾਵ, ਇਲਾਕਾ ਪ੍ਰਭਾਵ।
ਹਾਂ, ਇੱਕ ਪੰਜਾ ਇੱਕ ਤੁਸੀਂ ਹੈਰਾਨ ਹੋਵੋਗੇ ਕਿ ਦਿੱਲੀ ਵਿੱਚ ਉਹ ਪੰਜਾਬੀ ਦੀ ਕਹਾਵਤ ਹੈ, ਡੁੱਬੀ ਤਾਂ ਤੇਜ਼ ਸਾਹ ਨਾ ਆਇਆ। ਬੜੇ ਬੜੇ ਸਿੱਖ ਪਰਿਵਾਰ ਉਹ ਸ਼ੇਖੀ ਮਾਰਦੇ ਆ, ਬੜੇ ਬੜੇ ਰਾਈਟਰ ਵੀ, ਮੈਂ ਉਹਨਾਂ ਦੇ ਘਰਾਂ ਜਾ ਕੇ ਦੇਖਿਆ ਕਿ ਸਾਡੇ ਤਾਂ ਬੱਚਿਆਂ ਨੂੰ ਜੀ ਪੰਜਾਬੀ ਨਹੀਂ ਆਉਂਦੀ। ਜੇ ਪੰਜਾਬੀ ਨਾ ਆਊਗੀ ਤਾਂ ਅਸੀਂ ਸਿੱਖੀ ਨਾਲ ਕਿੱਦਾਂ ਜੁੜਾਂਗੇ?
ਗੁਰੂ ਗ੍ਰੰਥ ਸਾਹਿਬ ਕਿਵੇਂ ਪੜ੍ਹਾਂਗੇ ਕਿਵੇਂ?
ਬਾਣੀ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਕਿਵੇਂ ਪੜ੍ਹਾਂਗੇ?
ਬਿਲਕੁਲ
ਕਿਵੇਂ ਨਿਤਨੇਮ, ਕਿਵੇਂ ਜਪਜੀ ਸਾਹਿਬ ਪੜ੍ਹਾਂਗੇ? ਪੰਜਾਬੀ ਨਹੀਂ ਪੜ੍ਹਦੇ, ਪੰਜਾਬੀ ਵੱਲੋਂ ਬੇਮੁਖ ਨੇ। ਇਸ ਕਰਕੇ ਜਿਹੜਾ ਊੜਾ ਅਤੇ ਜੂੜਾ, ਇਹਨੂੰ ਸੰਭਾਲਣ ਦੀ ਬਹੁਤ ਸਖਤ ਲੋੜ ਆ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਤੀਰਥ ਸਿੰਘ ਜੀ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਉਹ ਬੜਾ ਵੱਡਾ ਇੱਕ ਦਰਦ ਸਾਡੇ ਅਤੀ ਸਤਿਕਾਰਯੋਗ ਸਰਦਾਰ Tirath Singh Dhillon ਦੇ ਸੀਨੇ ਚੋਂ ਨਿਕਲਿਆ ਹੈ।
ਬਹੁਤਾਤ ਗਿਣਤੀ 'ਚ ਅਸੀਂ ਆਪਣੇ ਬੱਚਿਆਂ ਨੂੰ ਵਧੀਆ ਤੋਂ ਵਧੀਆ ਤਾਲੀਮ ਦੇ ਰਹੇ ਹਾਂ, ਇਸ ਵਿੱਚ ਕੋਈ ਦੋ ਰਾਵਾਂ ਨਹੀਂ, ਦੇਣੀ ਚਾਹੀਦੀ ਹੈ। ਆਪਣੇ ਬੱਚਿਆਂ ਨੂੰ ਹਰ ਤਰ੍ਹਾਂ ਦੇ ਟਿਊਸ਼ਨ ਦਾ ਇੰਤਜ਼ਾਮ ਕੀਤਾ। ਅਕਸਰ ਮੈਂ ਬੇਨਤੀ ਕਰਦਾ ਹੁੰਦਾ, ਕੋਸ਼ਿਸ਼ ਕਰੋ ਅਸੀਂ ਆਪਣੇ ਬੱਚਿਆਂ ਨੂੰ ਪੰਜਾਬੀ ਮਾਂ ਬੋਲੀ ਨਾਲ ਜੋੜੀਏ, ਕਿਉਂਕਿ ਸਾਡੇ ਬੱਚੇ ਪੰਜਾਬੀ ਦਾ ਊੜਾ ਐੜਾ ਪੜ੍ਹਨਗੇ ਤਾਂ ਹੀ ਕੱਲ੍ਹ ਨੂੰ ਗੁਰੂ ਗ੍ਰੰਥ ਸਾਹਿਬ ਬਾਣੀ ਪੜ੍ਹਨ ਯੋਗ ਹੋਣਗੇ।
ਜੀ
ਜਿਸ ਘਰ ਵਿੱਚ ਮਾਤਾ ਪਿਤਾ ਨੇ ਜਾਂ ਜਿਸ ਘਰ ਵਿੱਚ ਬਜ਼ੁਰਗਾਂ, ਦਾਦਾ ਨੇ, ਦਾਦੀਆਂ ਨੇ, ਨਾਨੀਆਂ ਨੇ ਆਪਣੀ ਪੰਜਾਬੀ ਨਹੀਂ ਸਾਂਭੀ, ਆਪਣੀ ਮਾਂ ਬੋਲੀ ਨਹੀਂ ਸਾਂਭੀ, ਅਸੀਂ ਕੀ ਆਸ ਰੱਖਾਂਗੇ ਸਾਡੇ ਆਉਣ ਵਾਲੇ ਬੱਚੇ ਕੱਲ੍ਹ ਨੂੰ ਗੁਰਮੁਖੀ ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਯੋਗ ਹੋ ਜਾਣਗੇ? ਤੀਰਥ ਸਿੰਘ, ਸੱਚਮੁੱਚ ਤੁਹਾਡਾ ਇੱਕ ਦਰਦ ਹੈ। ਹੁਣ ਮੈਂ ਆਉਣਾ ਥੋੜ੍ਹਾ ਅਗਲੇ ਵਿਸ਼ੇ ਦੇ ਵੱਲ।
ਜੀ
ਤੁਹਾਡੀ ਨਿੱਜੀ ਜ਼ਿੰਦਗੀ ਸੀ, ਕਿਵੇਂ ਰੇਡੀਓ ਸਫ਼ਰ ਆਇਆ, ਕਿਵੇਂ ਤੁਸੀਂ ਇਸ ਪਾਸੇ ਚੱਲੇ ਹੋ। ਜਦੋਂ ਮੈਂ ਇਤਿਹਾਸ ਵੱਲ ਵੇਖਦਾ, ਜਦੋਂ ਮੈਂ ਸਾਹਿਤ ਵੱਲ ਵੇਖਦਾ, ਉੱਥੇ ਵੀ ਤੁਹਾਡਾ ਨਾਮ ਬੋਲਦਾ ਹੈ।
ਜੀ।
ਇੱਕ ਨਹੀਂ ਅਨੇਕਾਂ ਤੁਸੀਂ ਖੋਜਾਂ ਕੀਤੀਆਂ ਨੇ, ਭਾਵੇਂ ਪੁਰਾਤਨ ਰਾਗੀ ਸਾਹਿਬਾਨਾਂ ਦੇ ਜੀਵਨ ਤੇ ਗੱਲ ਕਰੀਏ, ਭਾਵੇਂ Gurmat Sangeet ਦੇ ਮਹਾਰਥੀਆਂ ਦੀ ਗੱਲ ਕੀਤੀ ਜਾਵੇ। ਕਲਮ ਚਲਾਉਣ ਦਾ ਕਿਵੇਂ ਮੰਨਿਆ?
ਕਲਮ ਚਲਾਉਣਾ ਦਾ ਇੱਦਾਂ ਜੀ ਕਿ ਜਦੋਂ ਮੈਂ ਤੁਹਾਨੂੰ ਪਹਿਲਾਂ ਅਰਜ਼ ਕਰ ਚੁੱਕਾ ਕਿ ਮੈਂ ਬੈਸਟ ਉਰਦੂ ਪੋਇਟ ਐਡਜੱਜ ਹੋ ਗਿਆ। ਅਕਸਰ ਲਿਖਦਾ ਸੀ ਨਾ ਪੋਇਟਰੀ, ਆਪ ਲਿਖਦਾ ਸੀ ਉਰਦੂ 'ਚ, ਪਰ ਰਸਮੁਲ ਖਤ ਜਿਹੜਾ ਉਰਦੂ 'ਚ ਕਹਿੰਦੇ ਰਸਮੁਲ ਖਤ, ਪੰਜਾਬੀ 'ਚ ਕਹਿੰਦੇ ਲਿਪੀ, ਉਹ ਮੇਰੀ ਪੰਜਾਬੀ ਸੀ।
ਲਿਪੀ, ਬਿਲਕੁਲ।
ਫਿਰ ਇੱਕ ਵਾਰੀ ਜਲੰਧਰ ਛਾਉਣੀ 'ਚ ਕੀਰਤਨ ਦਰਬਾਰ ਹੁੰਦਾ ਹੁੰਦਾ ਸੀ ਹਰ ਸਾਲ, ਐਮ ਈ ਐਸ ਵਾਲੇ ਕਰਵਾਉਂਦੇ ਸੀ। ਮੈਨੂੰ ਉਦੋਂ ਮੈਂ ਪਾਰਟ ਵਨ 'ਚ ਦਾਖਲ ਹੋ ਗਿਆ ਸੀ, ਬੀ ਏ ਪਾਰਟ ਵਨ 'ਚ, ਉਦੋਂ ਬੀ ਏ ਤਿੰਨ ਸਾਲ ਦੀ ਹੁੰਦੀ ਸੀ। ਅਤੇ ਉਦੋਂ ਤੋਂ ਹੀ ਮੈਨੂੰ ਅੱਖਾਂ 'ਤੇ ਬਿਠਾਉਣ ਲੱਗ ਪਏ ਗੁਰੂ ਕੀ ਪਿਆਰੀ ਸੰਗਤ, ਗੁਰੂ ਕੇ ਪਿਆਰੇ, ਅਤੇ ਮਾਣ ਦੇਣ ਲੱਗ ਪਏ। ਹਰ ਸਾਲ ਮੈਨੂੰ ਕੀਰਤਨ ਦਰਬਾਰ ਦਾ ਸਟੇਜ ਸਕੱਤਰ ਬਣਾਉਣਾ। ਅਤੇ ਉੱਥੇ ਇੱਕ ਮਾਈ ਸੀ, ਉਹ ਦੂਜੇ ਦਿਨ ਮੈਨੂੰ ਬਾਜ਼ਾਰ 'ਚ ਮਿਲੀ ਅਤੇ ਮੈਨੂੰ ਕਹਿੰਦੀ, ਆਹ ਇੱਕ ਚਿੱਠੀ ਮੈਨੂੰ ਉਰਦੂ 'ਚ ਆ ਕਾਕਾ ਪੜ੍ਹ ਕੇ ਸੁਣਾਈ। ਮੈਂ ਕਿਹਾ ਮਾਤਾ ਮੈਨੂੰ ਉਰਦੂ ਬੋਲਣਾ ਤਾਂ ਆਉਂਦਾ ਅਤੇ ਮੈਨੂੰ ਪੜ੍ਹਨਾ ਨਹੀਂ ਆਉਂਦਾ, ਪੜ੍ਹਨਾ ਆਉਂਦਾ, ਬੋਲਣਾ ਬੋਲਣਾ ਵੀ ਆਉਂਦਾ, ਲਿਖਣਾ ਨਹੀਂ ਆਉਂਦਾ।
ਲਿਖਣਾ ਨਹੀਂ ਆਉਂਦਾ।
ਉਹ ਕਹਿੰਦੀ ਇਹ ਪੰਡਿਤ ਕਿਰਪਾ ਰਾਮ ਕੋਲ ਚਲੇ ਜਾ, ਤੈਨੂੰ ਦਸ ਪੰਦਰਾਂ ਦਿਨ 'ਚ ਐਨ ਪੂਰਾ ਮਾਹਰ ਕਰ ਦੂੰ। ਮੈਂ ਉਹਨਾਂ ਕੋਲ ਗਿਆ, ਉਹਨਾਂ ਦੀ ਗੋਡੀ ਹੱਥ ਲਾਇਆ, ਉਹਨਾਂ ਨੇ ਮੈਨੂੰ ਸੱਚੀ ਗੱਲ ਆ ਹਨੂੰਮਾਨ ਸਿੰਘ ਜੀ ਵੀਹ ਦਿਨ ਬਾਅਦ ਕਹਿੰਦੇ ਤੂੰ ਹੁਣ ਉਡਾਰੂ ਹੋ ਜਾ, ਬਸ ਠੀਕ ਹੈ। ਉਹਨਾਂ ਨੇ ਫਿਰ ਮੈਨੂੰ ਲਿਪੀ ਸਿਖਾਈ। ਅਤੇ ਇਹ ਮੈਂ ਸਮਝਦਾ ਕਿ ਜੇ ਪੰਜਾਬੀ ਦੇ ਨਾਲ ਉਰਦੂ ਮਿਕਸ ਕੀਤਾ ਜਾਵੇ, ਹਜ਼ਾਰਾਂ ਨਹੀਂ ਲੱਖਾਂ ਲਫ਼ਜ਼ ਐਸੇ ਆ, ਆਹ ਲਫ਼ਜ਼ ਬੋਲ ਰਿਹਾ ਮੈਂ, ਗੈਰਤ ਆ, ਅਣਖ ਆ, ਅਣਖ ਤਾਂ ਪੰਜਾਬੀ ਦੇ ਚਲੋ
ਆਪਸੀ ਸਾਂਝ ਹੈ।
ਆਪਣਾ ਇੱਜ਼ਤ ਆ, ਹਾਂਜੀ, ਵਫਾਦਾਰੀ ਆ, ਅਤੇ ਖੌਫ ਆ, ਦਰਦ ਆ, ਇਲਮ ਆ, ਮੌਤ ਆ, ਇਹ ਇਹ ਸਾਰੇ ਉਰਦੂ ਦੇ ਲਫ਼ਜ਼ ਨੇ।
ਇਹ ਸਾਰੇ ਅੱਖਰ, ਕਿਆ ਬਾਤ।
ਇਹਨਾਂ ਬਿਨਾਂ ਪ ਪੰਜਾਬੀ ਦਾ, ਪੰਜਾਬੀ ਵਿੱਚ ਉਹ ਇੱਦਾਂ ਸਮਾ ਗਏ ਜਿੱਦਾਂ ਪੰਜਾਬੀ ਦਾ। ਹਾਂ, ਇੱਕ ਚੀਜ਼ ਹੈ ਕਿ ਙੰਙਾ ਅਤੇ ਞਈਆਂ, ਇਹ ਜਿਹੜੇ ਲਫ਼ਜ਼ ਹੈ ਨਾ ਪੰਜਾਬੀ ਦੇ, ਇਹ ਅਲੋਪ ਹੋ ਰਹੇ ਆ। ਞਈਆਂ ਙੰਙਾ, ਇਹ ਇਹ ਇਹਨਾਂ ਲਫ਼ਜ਼ਾਂ ਨੂੰ ਸੰਭਾਲਣਾ ਚਾਹੀਦਾ। ਇਹ ਇਹ ਵਰਤੋਂ ਵਿੱਚ ਨਹੀਂ ਆ ਰਿਹਾ, ਇਹ ਨਵੀਂ ਪੀੜ੍ਹੀ ਨੂੰ ਪਤਾ ਨਹੀਂ।
ਵਰਤੋਂ ਵਿੱਚ ਨਹੀਂ ਆ ਰਹੇ,
ਜੇ ਨਵੀਂ ਪੀੜ੍ਹੀ ਨੂੰ ਪਤਾ ਨਹੀਂ ਤੇ ਉਹ ਜਿਵੇਂ ਤੁਸੀਂ ਕਿਹਾ ਪਹਿਲਾਂ ਹੀ ਕਹਿ ਚੁੱਕੇ ਹੋ, ਗੁਰਸਿੱਖੀ ਵੱਲ ਕਿੱਦਾਂ ਉਹ ਜਾਣਗੇ। ਅੱਜ ਬੱਚਿਆਂ ਨੂੰ ਪੰਜ ਪਿਆਰਿਆਂ ਦੇ ਨਾਂ ਯਾਦ ਨਹੀਂ, ਉੱਦਾਂ ਭਾਵੇਂ ਯਾਦ ਹੋਣਗੇ, ਯਾਨੀ
ਅਲਪ ਸੀਰੀਅਲ ਵਾਈਜ਼।
ਜਿਹੜਾ ਜਿਹੜਾ ਤਰਤੀਬ ਨਾਲ।
ਬਿਲਕੁਲ
ਅਤੇ ਆਪਣੇ ਸਿੱਖੀ ਦੇ ਬਾਬਾ ਬੋਤਾ ਸਿੰਘ ਗਰਜਾ ਸਿੰਘ ਕੌਣ ਸੀ, ਅਕਾਲੀ ਫੂਲਾ ਸਿੰਘ ਕੌਣ ਸੀ। ਜੇ ਇਹ ਮਾਂ ਬਾਪ ਦਾ ਫਰਜ਼ ਬਣਦਾ ਕਿ ਮਾਂ ਬਾਪ ਉਹਨਾਂ ਨੂੰ ਪਹਿਲਾਂ ਤਾਂ Gurdwara ਸਾਹਿਬ ਨਾਲ ਲੈ ਕੇ ਜਾਣ, ਆਪਣੇ ਆਪਣੇ ਨਾਲ ਲੈ ਕੇ ਜਾਣ, ਜਿਵੇਂ ਮੇਰੀ ਮਾਤਾ ਲੈ ਕੇ ਜਾਂਦੀ ਸੀ।
ਬਿਲਕੁਲ ਤੁਹਾਡੀ ਗੱਲ ਸਹੀ ਹੈ, ਬਿਲਕੁਲ ਸਹੀ ਗੱਲ ਹੈ। ਇੱਥੇ ਆਪਣੇ ਮਾਤਾ ਪਿਤਾ ਦਾ ਇਹ ਵੱਡਮੁੱਲਾ ਫਰਜ਼ ਹੈ, ਜੇਕਰ ਅਸੀਂ ਗੁਰੂ ਘਰ ਚੱਲੇ, ਆਪਣੇ ਬੱਚਿਆਂ ਦੀ ਉਂਗਲ ਪਕੜ ਕੇ ਲੈ ਕੇ ਜਾਈਏ। ਅੱਜ ਅਸੀਂ ਤੋਰਾਂਗੇ ਤਾਂ ਹੀ ਸਾਨੂੰ ਸਾਡੇ ਸਾਡੇ ਬੱਚੇ ਕੱਲ੍ਹ ਨੂੰ ਗੁਰੂ ਘਰ ਨਾਲ, Gurbani ਨਾਲ, ਆਪਣੇ ਵਿਰਸੇ ਨਾਲ, ਆਪਣੀ ਵਿਰਾਸਤ ਦੇ ਨਾਲ ਜੁੜਨਗੇ। Tirath ਸਿੰਘ ਜੀ, ਇੱਕ ਹੋਰ ਸਵਾਲ ਪੁੱਛਣਾ ਚਾਹਾਂਗਾ। ਤੁਸੀਂ ਇੱਕ ਨਹੀਂ ਅਨੇਕਾਂ ਭਾਸ਼ਾਵਾਂ ਪੜ੍ਹ ਵੀ ਲੈਂਦੇ ਹੋ, ਉਹਨੂੰ ਲਿਖ ਵੀ ਲੈਂਦੇ ਹੋ। ਸਭ ਤੋਂ ਪਹਿਲੀ ਕਿਤਾਬ ਕਿਹੜੀ ਲਿਖੀ ਗਈ ਤੁਹਾਡੇ ਵੱਲੋਂ ਜਿਹੜੀ ਕਿ ਸੰਗਤ ਦੀ ਝੋਲੀ ਪਈ?
ਸਭ ਤੋਂ ਪਹਿਲੀ ਕਿਤਾਬ ਲਿਖੀ ਸੀ ਜੀ ਮੈਂ, ਇੱਕ ਵਿਅਕਤੀ ਸੀ ਗਿਆਨ ਸਿੰਘ, ਉਹ ਲਿਖਿਆ ਸੀ ਕਰਮਯੋਗੀ ਗਿਆਨ ਸਿੰਘ, ਉਹਦਾ ਜ਼ਿੰਦਗੀਨਾਮਾ, ਉਹਦੀ ਆਟੋ ਉਹਦੀ ਉਹਦੀ ਆਟੋਬਾਇਓਗ੍ਰਾਫੀ ਲਿਖੀ ਸੀ, ਬਾਇਓਗ੍ਰਾਫੀ ਲਿਖੀ ਉਹਦੀ।
ਓਕੇ, ਬਾਇਓਗ੍ਰਾਫੀ ਲਿਖੀ।
ਅਤੇ ਉਹ ਬੜਾ ਵੱਡਾ ਕਿਸਾਨ ਸੀ ਔਰ ਖੇਤੀ ਵਿੱਚ ਉਹਨੇ ਬਹੁਤ ਖੋਜਾਂ ਕੀਤੀਆਂ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਾਂ ਕਿ ਜਦੋਂ ਮੈਂ ਰੇਡੀਓ 'ਤੇ ਜਲੰਧਰ ਯੁ ਯੁਵ ਮੰਚ ਪ੍ਰੋਗਰਾਮ, ਹੁਣ ਯੁਵਾਣੀ ਉਦੋਂ ਯੁਵ ਮੰਚ ਹੁੰਦਾ ਸੀ, ਉਹਦੇ ਵਿੱਚ ਜਾਂਦਾ ਸੀ ਅਤੇ ਸਰਦਾਰ ਸਾਧੂ ਸਿੰਘ ਗੋਬਿੰਦਪੁਰੀ ਜਿਹੜੇ ਬਹੁਤ ਲੰਮਾ ਸਮਾਂ ਜਿਨ੍ਹਾਂ ਨੇ ਸੇਵਾ ਕੀਤੀ ਔਰ Gurbani ਵਿਚਾਰ ਪ੍ਰੋਗਰਾਮ ਜਿਹੜਾ ਸ਼ੁਰੂ ਹੋਇਆ, ਤਾਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿਆਂ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜਦੋਂ ਪੰਜ ਸੌ ਸਾਲਾ ਪਾਵਨ ਪ੍ਰਕਾਸ਼ ਪੁਰਬ ਆਇਆ ਅਤੇ ਭਾਰਤ ਸਰਕਾਰ ਨੇ ਸੂਚਨਾ ਅਤੇ ਪ੍ਰਸਾਰਣ ਮੰਤਰਾਲੇ ਰਾਹੀਂ ਜਲੰਧਰ ਨੂੰ ਸਟੇਸ਼ਨ ਨੂੰ ਕਿਹਾ ਕਿ ਗੁਰੂ ਨਾਨਕ ਸਾਹਿਬ ਦੀ ਯਾਦ ਵਿੱਚ ਇੱਕ ਪੱਕਾ ਪ੍ਰੋਗਰਾਮ ਸ਼ੁਰੂ ਕਰੋ ਰੋਜ਼ ਸ਼ਾਮ ਨੂੰ।
ਬਿਲਕੁਲ, ਓਕੇ
ਉਹ ਉਦੋਂ ਪਹਿਲਾ ਪ੍ਰੋਗਰਾਮ ਜਿਹੜਾ ਸੀ ਉਹ Gurbani ਵਿਚਾਰ ਸ਼ੁਰੂ ਕੀਤਾ ਗਿਆ, ਕਿਉਂਕਿ ਉਦੋਂ ਹਿਮਾਚਲ ਵੀ ਪੰਜਾਬ ਦਾ ਹਿੱਸਾ ਹੀ ਸੀ।
ਜੀ
ਉਹ ਪੰਦਰਾਂ ਮਿੰਟ ਦਾ ਹੁੰਦਾ ਸੀ, ਸਾਢੇ ਪੰਜ ਤੋਂ ਪੌਣੇ ਛੇ ਤੱਕ, ਅਤੇ ਪੌਣੇ ਛੇ ਤੋਂ ਛੇ ਤੱਕ ਹੁੰਦੇ ਪਰਬਤ ਕੀ ਗੂੰਜ, ਹਿਮਾਚਲ ਦੇ ਗੀਤ, ਫੋਕ ਮਿਊਜ਼ਿਕ।
ਜੀ।
ਉਹ ਫਿਰ ਬੰਦ ਕਰਤਾ ਜਦੋਂ ਹਰਿਆਣਾ ਹਰਿਆਣਾ ਅਤੇ ਹਿਮਾਚਲ ਅੱਡ ਹੋ ਗਏ, ਫਿਰ ਅੱਧੇ ਘੰਟੇ ਦਾ ਕਰਤਾ।
ਹਿਮਾਚਲ ਅਲੱਗ ਹੋ ਗਏ
ਗੋਬਿੰਦਪੁਰੀ ਸਾਹਿਬ ਨੇ ਮੇਰੀ ਬਿਰਤੀ ਨੂੰ ਭਾਂਪਦੇ ਹੋਏ ਮੈਨੂੰ ਕਹਿੰਦੇ, ਕਾਕਾ ਤੂੰ Gurbani ਵਿਚਾਰ ਲਈ ਲਿਖਿਆ ਕਰ ਵਾਰਤਾਵਾਂ। ਫਿਰ ਮੈਂ ਵਾਰਤਾਵਾਂ ਲਿਖਣੀ ਸ਼ੁਰੂ ਕਰਤੀਆਂ। ਉਹਨਾਂ ਨੇ ਹਰਮੰਤ ਜੀ ਕਿਰਪਾ ਜਿਹੜੀ ਇਹ ਕੀਤੀ ਕਿ ਜਿੰਨੀਆਂ ਵੀ ਮੇਰੀਆਂ ਵਾਰਤਾਵਾਂ ਬੀ ਏ ਸੈਕਿੰਡ ਤੋਂ ਲੈ ਕੇ ਆਉਂਦੀ ਰਹੀਆਂ ਹੁਣ ਤੱਕ, ਉਹ ਮੇਰੇ ਕੋਲੋਂ ਸਕ੍ਰਿਪਟ ਸਕ੍ਰਿਪਟ ਜਿਹੜੇ ਸੀਗੇ, ਜਿਹੜੇ ਹੱਥ ਲਿਖ ਖਰੜੇ ਸੀ, ਹੱਥ ਨੇ ਲਿਖਦੇ ਸੀ, ਉਹ ਲਏ ਨਹੀਂ, ਉਹ ਲਏ ਨਹੀਂ।
ਜੀ।
ਅਤੇ ਇੱਕ ਦਿਨ ਮੈਨੂੰ ਕਹਿੰਦੇ, ਕਾਕਾ, ਹੁਣ ਉਹ ਨੱਬੇ ਸਾਲ ਦੇ ਤਕਰੀਬਨ, ਮਹਾਰਾਜ ਨੂੰ ਉਮਰ ਦਰਾਜ਼ ਕਰੇ ਉਹਨਾਂ ਦੀ, ਉਹਨਾਂ ਦੀ ਬੜੀ ਵੱਡੀ ਸੇਵਾ। ਉਹ ਕਹਿੰਦੇ ਉਹ ਉਹ ਪਏ ਆ ਤੇਰੇ ਕੋਲ? ਮੈਂ ਕਿਹਾ ਪਏ ਆ। ਕਹਿੰਦੇ ਕਿਤਾਬ ਕੱਢ ਦੇ। ਮੈਂ ਉਹਦਾ ਨਾਂ ਹਨੂੰਮਾਨ ਜੀ ਰੱਖਿਆ Gurbani ਵਿਚਾਰ, ਕਿਉਂਕਿ ਉਹਨਾਂ ਨੂੰ ਸਮਰਪਿਤ ਕੀਤੀ ਕਿ ਇਸ ਵਿਅਕਤੀ ਦੀ।
ਕਿਆ ਬਾਤ ਹੈ, ਬਹੁਤ ਖੂਬ।
ਦੂਸਰੀ ਕਿਤਾਬ, ਇੱਕ ਰੇਡੀਓ 'ਤੇ ਪ੍ਰੋਗਰਾਮ ਆਉਂਦਾ ਸੀ ਦਰਸ਼ਕ ਸਾਹਿਬਾਨ, ਉਹਦਾ ਨਾਂ ਸੀ ਅੰਮ੍ਰਿਤ ਬੋਧ। ਪਹਿਲਾਂ ਸਵੇਰੇ ਆਉਂਦਾ ਆਰਾਧਨਾ ਪ੍ਰੋਗਰਾਮ, ਜਿਹਦੇ 'ਚ ਇੱਕ ਸ਼ਬਦ ਇੱਕ ਭਜਨ, ਇੱਕ ਸ਼ਬਦ ਇੱਕ ਭਜਨ, ਇਸ ਤਰ੍ਹਾਂ ਆਉਂਦੇ ਆ। ਅਤੇ ਉਸ ਤੋਂ ਬਾਅਦ ਸੀ ਅੰਮ੍ਰਿਤ ਬੋਧ, ਉਹ 'ਚ ਵੀ ਨੱਬੇ ਪਰਸੈਂਟ ਸਕ੍ਰਿਪਟਸ ਮੇਰੀਆਂ ਸੀ।
ਕਿਆ ਬਾਤ।
ਉਹਦਾ ਨਾਮ ਵੀ ਮੈਂ ਅੰਮ੍ਰਿਤ ਬੋਧ ਹੀ ਰੱਖਿਆ। ਉਹ 'ਚ ਸਮਾਜਿਕ, ਇਹ 'ਚ ਪਿਓਰਲੀ ਧਾਰਮਿਕ ਵਿਸ਼ੇ ਨੇ ਜਿਵੇਂ।
ਯਾਨੀ ਕਿ ਜਿਹੜੀਆਂ ਤੁਸੀਂ ਸਕ੍ਰਿਪਟਾਂ ਰੇਡੀਓ ਵਾਸਤੇ ਤਿਆਰ ਕਰਦੇ ਸੀਗੇ, ਉਹਨਾਂ ਨੂੰ ਫਿਰ ਕਿਤਾਬ 'ਚ ਰੂਪ ਦਿੱਤਾ ਗਿਆ।
ਹਾਂਜੀ, ਉਹਨਾਂ ਨੂੰ ਕਿਤਾਬ। ਤੀਸਰੀ ਕਿਤਾਬ ਜਿਹੜੀ, ਚੌਥੀ ਜਿਹੜੀ ਮੈਂ ਲਿਖੀ ਆ, ਉਹ ਮੈਂ ਜਿਵੇਂ ਤੁਸੀਂ ਬਜਾ ਫਰਮਾਇਆ ਕਿ Gurmat Sangeet ਦਾ ਮੈਨੂੰ ਬਚਪਨ ਤੋਂ ਹੀ ਬਹੁਤ ਸ਼ੌਕ ਹੈ, ਸੁਣਨ ਦਾ, ਮਾਣਨ ਦਾ। ਔਰ ਸਾਨੂੰ ਜਿਹੜੀ ਇੱਕ ਜਲੰਧਰ ਵਾਸੀਆਂ ਨੂੰ ਬੜੀ ਵੱਡੀ ਪ੍ਰਿਵਿਲੇਜ ਹੈ, ਉਹ ਇਹ ਹੈ ਕਿ ਜਲੰਧਰ 'ਚ ਹਰ ਵਾਰ ਸੰਗੀਤ ਸੰਮੇਲਨ ਹੁੰਦਾ, ਜਿਹੜਾ ਹਿੰਦੁਸਤਾਨ ਦੇ ਚੋਟੀ ਦੇ ਸੰਗੀਤ ਸੰਮੇਲਨਾਂ 'ਚ ਹੈ।
ਓਕੇ
ਉੱਥੋਂ ਬਚਪਨ ਤੋਂ ਹੀ ਮੈਨੂੰ ਇਹ ਇਹ ਲਗਨ ਸੀ ਕਿ ਜਾ ਕੇ ਤਿੰਨ ਤਿੰਨ ਦਿਨ ਰਾਤ ਦੀ ਦੇਰ ਰਾਤ ਤੱਕ, ਸਿਆਲਾਂ ਨੂੰ ਹੁੰਦਾ ਦਸੰਬਰ 'ਚ, ਦਸੰਬਰ ਦੇ ਐਂਡ 'ਚ, ਫੈਗ ਐਂਡ 'ਚ, ਉਹ ਉਹ ਤਿੰਨੇ ਦਿਨ ਰਾਤ ਨੂੰ ਜਾ ਕੇ, ਚਾਹੇ ਬਾਰਾਂ ਵੱਜਣ ਚਾਹੇ ਇੱਕ ਵੱਜਣ, ਉਦੋਂ ਕੋਈ ਪੰਜਾਬ ਖੌਫ ਨਹੀਂ ਸੀ ਹੁੰਦਾ, ਸੁਣ ਕੇ ਫਿਰ ਆਉਣਾ ਘਰ ਨੂੰ।
ਜੀ, ਉਹ ਸੁਣਨਾ ਹੀ ਸੁਣਨਾ। ਓਕੇ,
ਵੱਡੇ ਵੱਡੇ ਉਸਤਾਦਾਂ ਨੂੰ ਮਿਲਣਾ, ਰਾਗੀ ਵੱਡੇ ਵੱਡੇ ਹਰਿਮੰਦਰ ਸਾਹਿਬ ਦੇ ਜਿੰਨੇ ਰਾਗੀ ਸੀ ਸਭ ਸੁਣਨ ਜਾਂਦੇ ਹੁੰਦੇ ਸੀ, ਸੁਣ ਕੇ ਆ ਜਾਂਦੇ ਸੀ, ਦੂਜੇ ਦਿਨ ਫਿਰ ਸਵੇਰੇ ਚਲੇ ਜਾਂਦੇ। ਇਹ ਸਾਰਿਆਂ ਨੇ ਫਿਰ ਮੇਰੇ ਅੰਦਰ ਉਮਾਹ ਤੇ ਉਤਸ਼ਾਹ ਪੈਦਾ ਕੀਤਾ ਕਿ ਮੈਂ ਚੌਥੀ ਕਿਤਾਬ ਜਿਹੜੀ ਫਿਰ ਮੈਂ ਉਹ ਸਾਰਾ ਆਪਣਾ ਜਿਹੜਾ ਗਿਆਨ ਸੀ Gurmat Sangeet ਬਾਰੇ ਉਹਨੂੰ ਕਲਮਬੰਦ ਕਰਨ ਵਾਸਤੇ ਮੈਂ ਫਿਰ ਅਸੀਸ ਮੰਗੀ ਗੁਰੂ ਰਾਮਦਾਸ ਸੋਢੀ ਸੁਲਤਾਨ ਤੋਂ, ਗੁਰੂ ਅਰਜਨ ਦੇਵ ਮਹਾਰਾਜ ਤੋਂ, ਗੁਰੂ ਨਾਨਕ ਸੱਚੇ ਪਾਤਸ਼ਾਹ ਤੋਂ।
ਉਹ ਸਾਰਾ ਉਸ ਕਿਤਾਬ 'ਚ।
ਦੁਨੀਆ ਦੇ ਸਰਬਸ਼੍ਰੇਸ਼ਟ ਜਿਹੜੇ ਸੰਗੀਤਕਾਰ ਨੇ ਹਨੂੰਮਾਨ ਜੀ, ਇਹ ਮੈਂ ਦਾਅਵੇ ਨਾਲ ਕਹਿੰਦਾ, ਦੁਨੀਆ ਦੇ ਸਰਬਸ਼੍ਰੇਸ਼ਟ ਸੰਗੀਤਕਾਰ, ਕੀਰਤਨਕਾਰ ਅਗਰ ਕੋਈ ਹੋਏ ਨੇ ਭੂਤਕਾਲ 'ਚ, ਵਕਤੇ ਰਵਾਂ, ਪ੍ਰੈਜ਼ੈਂਟ ਟਾਈਮ 'ਤੇ ਆਉਣ ਵਾਲੇ ਮੁਸਤਕਬਲ 'ਚ ਸਮੇਂ 'ਚ, ਕੋਈ ਨਹੀਂ ਹੋਊਗਾ ਗੁਰੂ ਨਾਨਕ ਸਾਹਿਬ ਦੇ ਸੱਚੇ ਪਾਤਸ਼ਾਹ ਸ਼੍ਰੀ ਜ਼ਾਹਰ ਪੀਰ ਜਗਤ ਗੁਰੂ ਬਾਬਾ।
ਕਿਆ ਬਾਤ ਹੈ, ਬਹੁਤ ਖੂਬ
ਉਹਨਾਂ ਨੇ ਇਹ ਮੈਂ ਆਪਾਂ ਵੱਖਰੇ ਐਪੀਸੋਡ 'ਚ ਦੱਸਾਂਗੇ ਕਿ ਕਿਵੇਂ, ਪਰ ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ।
ਜੀ।
ਗੁਰੂ ਨਾਨਕ ਜਾ ਕੋ ਭਇਆ ਦਇਆਲਾ, ਸੋ ਜਨ ਹੋਆ ਸਦਾ ਨਿਹਾਲਾ।
ਸਹੀ ਗੱਲ ਹੈ
ਉਹਨਾਂ ਨੇ ਕਿਰਪਾ ਕੀਤੀ, ਆਪ ਬਖਸ਼ਿਸ਼ ਕਰਕੇ ਇਹ ਕਿਤਾਬ ਲਿਖਵਾਈ। ਇਹਦਾ ਨਾਂ ਰੱਖਿਆ Gurmat Sangeet ਪਰੰਪਰਾ ਭਾਗ ਪਹਿਲਾ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਉਦੋਂ ਜਥੇਦਾਰ ਅਕਾਲ ਤਖਤ ਸਾਹਿਬ ਸਨ। ਅਖਬਾਰਾਂ ਵਿੱਚ ਮੇਰੇ ਲੇਖ ਛਪੇ, ਉਹਨਾਂ ਨੇ ਪੜ੍ਹੇ। ਉਹਨਾਂ ਨੇ ਕਿਹਾ ਅਖਬਾਰਾਂ ਦੇ ਲੇਖ ਤਾਂ ਬਾਅਦ 'ਚ ਰੱਦੀ 'ਚ ਵਿਕ ਜਾਂਦੇ ਹੁੰਦੇ ਆ, ਇਹ ਬੜੀ ਵੱਡੀ ਖੋਜ ਹੈ, ਇਹਨੂੰ ਸਾਂਭਣਾ ਚਾਹੀਦਾ, ਇਹ ਇੱਕ ਇਤਿਹਾਸ ਬਣੇਗਾ ਕੌਮ ਦਾ। ਤਾਂ ਉਹ ਕਹਿੰਦੇ ਨਾਲ ਹੀ ਤੁਹਾਨੂੰ ਨਾਲ ਅਸਾਈਨਮੈਂਟ ਹੋਰ ਦੇਤੀ ਆ ਕਿ ਦੂਜਾ ਭਾਗ ਵੀ ਲਿਖੋ। ਇਹ ਤਾਂ ਹੈਗੇ ਸਿਧਾਂਤਕ ਲੇਖ, ਜਿਵੇਂ Gurmat Sangeet ਵਿੱਚ ਸ਼ਬਦ ਚੌਂਕੀ ਦਾ ਮਹੱਤਵ, Gurmat Sangeet ਨੂੰ ਟਕਸਾਲਾਂ ਦੀ ਦੇਣ, Gurmat Sangeet ਨੂੰ ਕਿਤਾਬੀ ਦੇਣ ਜਿਨ੍ਹਾਂ ਨੇ ਜਿਹਨਾਂ ਨੇ ਕਿਤਾਬਾਂ ਲਿਖੀਆਂ, Gurmat Sangeet ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਦੇਣ, Gurmat Sangeet ਨੂੰ ਜਵੱਦੀ ਟਕਸਾਲ ਦੀ ਦੇਣ, Gurmat Sangeet ਨੂੰ ਕੀਰਤਨ ਸਬ ਕਮੇਟੀ ਦਾ ਯੋਗਦਾਨ ਪ੍ਰਚਾਰ ਤੇ ਪ੍ਰਸਾਰ ਲਈ ਸਮੁੱਚਾ।
ਜੀ, ਬਿਲਕੁਲ ਲਿਖੀਏ ਯਾਨੀ ਕਿ ਸਮੁੱਚਾ ਜਿਹੜਾ ਕਾਰਜ ਸੀ Gurmat Sangeet ਨਾਲ ਰਿਲੇਟਡ ਸੀ।
ਹਾਂਜੀ ਹਾਂਜੀ। ਤੇ ਇਸ ਤਰ੍ਹਾਂ। ਤੇ ਦੂਸਰਾ ਉਹ ਕਹਿੰਦੇ ਲਿਖੋ Gurmat Sangeet ਪਰੰਪਰਾ ਭਾਗ ਦੂਜਾ ਭਲੋ ਭਲੋ ਰੀ ਕੀਰਤਨੀਆਂ। ਉਹਦੇ ਵਿੱਚ ਪੰਜਾਹ ਘੱਟੋ ਘੱਟ ਜਿਹੜੇ ਪੰਥ ਦੇ ਸਰਮੌਰ ਰਾਗੀ ਆ ਪੁਰਾਤਨ, ਭਾਈ ਸੰਤਾ ਸਿੰਘ ਤੋਂ ਲੈ ਕੇ ਈਵਨ ਪਿੱਛੇ ਵੀ ਚਲੇ ਜਾਓ, ਭਾਈ ਚਾਂਦ, ਭਾਈ ਲਾਲ ਜਿਹੜੇ ਰਬਾਬੀ ਹੋਏ ਨੇ ਹਰਿਮੰਦਰ ਸਾਹਿਬ ਦੇ, ਉਹਨਾਂ ਤੋਂ ਲੈ ਕੇ ਪੰਜਾਹ ਚੋਟੀ ਦੇ ਰਾਗੀਆਂ ਦੇ ਰੇਖਾ ਚਿੱਤਰ ਲਿਖੋ।
ਜੀ ਜੀ, ਮੌਜੂਦਾ ਸਮੇਂ ਤੱਕ,
ਹੁਣ ਮੇਰਾ ਦੂਜਾ ਕਾਰਜ ਉਹ ਹੁਣ ਗੁਰੂ ਕਿਰਪਾ ਨਾਲ ਸ਼ੁਰੂ ਹੋਣ ਵਾਲਾ
ਕੀ ਬਾਤ ਹੈ। ਥੋੜ੍ਹਾ ਜਿਹਾ ਰੁਕਣਾ ਚਾਹਾਂਗਾ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸਾਨੂੰ ਇਹ ਦੱਸਣ ਬੜੀ ਖੁਸ਼ੀ ਤੇ ਮਾਣ ਮਹਿਸੂਸ ਹੋ ਰਿਹਾ ਹੈ। ਬੜੀ ਜਲਦੀ ਅਸੀਂ PTC Simran ਤੋਂ, ਇਸੇ ਪਲੇਟਫਾਰਮ ਤੋਂ ਸਾਡੇ ਅਤੀ ਸਤਿਕਾਰਯੋਗ ਸਰਦਾਰ Tirath Singh Dhillon ਦੇ ਰਾਹੀਂ ਪੁਰਾਤਨ ਰਾਗੀ ਸਾਹਿਬਾਨਾਂ ਤੇ ਇੱਕ ਬੜਾ ਵੱਡਾ ਇੱਕ ਪ੍ਰੋਗਰਾਮ ਤੁਹਾਡੇ ਰੂਬਰੂ ਕਰਾਂਗੇ, ਜਿਨ੍ਹਾਂ ਵੀ ਸਾਡੇ ਅਤੀ ਸਤਿਕਾਰਯੋਗ ਸਰਦਾਰ Tirath Singh Dhillon ਜੀ ਪੁਰਾਤਨ ਰਾਗੀਆਂ ਦੀ ਜੀਵਨੀ, ਉਹਨਾਂ ਦਾ ਪੰਥ ਨੂੰ ਕੀ ਦੇਣ ਹੈ, ਉਹਨਾਂ ਕੋਲ Gurmat Sangeet ਦੀ ਕਿਸ ਤਰ੍ਹਾਂ ਦੀ ਤਾਲੀਮ ਹੈ, ਕਿਹੜਾ ਕਿਹੜਾ ਸਮਾਂ ਉਹਨਾਂ ਨੇ Gurmat Sangeet ਆਪ ਗ੍ਰਹਿਣ ਕੀਤਾ ਤੇ ਸੰਗਤਾਂ ਦੇ ਵਿੱਚ ਕਿਵੇਂ Gurmat Sangeet ਦੀ ਗੱਲ ਕੀਤੀ। ਬੜੀ ਜਲਦੀ ਇਹ ਪ੍ਰੋਗਰਾਮ ਪੁਰਾਤਨ ਰਾਗੀ ਸਾਹਿਬਾਨਾਂ ਤੇ ਤੁਹਾਡੇ ਰੂਬਰੂ ਕਰਾਂਗੇ ਤੇ ਜਿਹਦੇ ਹੋਸਟ ਹੋਣਗੇ ਸਾਡੇ ਅਤੀ ਸਤਿਕਾਰਯੋਗ ਸਰਦਾਰ Tirath Singh Dhillon. ਇੰਨਾ ਹੀ ਨਹੀਂ, ਤੰਤੀ ਸਾਜ਼ਾਂ ਬਾਰੇ, Gurmat Sangeet ਦੀਆਂ ਪਰੰਪਰਾਵਾਂ, Gurmat Sangeet ਦੇ ਸ਼ੈਲੀਆਂ ਬਾਰੇ ਵੀ ਸਾਡੇ ਅਤੀ ਸਤਿਕਾਰਯੋਗ ਸਰਦਾਰ Tirath Singh Dhillon ਤੁਹਾਨੂੰ ਰੂਬਰੂ ਕਰਾਉਣਗੇ। ਸੱਚਮੁੱਚ ਬੜੀ ਖੁਸ਼ੀ ਹੁੰਦੀ ਹੈ ਜਦੋਂ ਤੁਹਾਡੇ ਵਰਗੀ ਸ਼ਖਸੀਅਤ ਸੰਗਤ ਦੇ ਕੋਲ ਜਾਂਦੀ ਹੈ, ਸੰਗਤ ਦੇ ਰੂਬਰੂ ਹੁੰਦੀ ਹੈ, ਇੱਕ ਬੜਾ ਵੱਡਾ ਗਿਆਨ ਸੰਗਤ ਸਾਹਮਣੇ ਜਾ ਰਿਹਾ ਹੈ। ਸਮਾਂ ਬੜਾ ਸੀਮਤ ਹੈ, ਬਾਕੀ ਗੱਲ ਆਪਾਂ ਅਗਲੇ ਐਪੀਸੋਡ 'ਚ ਕਰਾਂਗੇ। ਜਾਂਦੇ ਇੱਕ ਤੁਹਾਨੂੰ ਹੋਰ ਸਵਾਲ ਪੁੱਛਣਾ ਚਾਹਾਂਗਾ। ਤੁਸੀਂ ਉਹ ਦੌਰ ਵੀ ਵੇਖਿਆ ਜਦੋਂ ਟੈਕਨੋਲੋਜੀ ਨਹੀਂ ਸੀ, ਜਦੋਂ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਹੁੰਦਾ ਸੀ।
ਜੀ। ਜੀ।
ਅੱਜ ਦਾ ਦੌਰ ਵੀ ਵੇਖ ਰਹੇ ਹੋ ਤੁਸੀਂ, ਜਦੋਂ ਇੱਕ ਕਲਿੱਕ ਦੇ ਉੱਪਰ ਅਸੀਂ ਪੂਰੀ ਸਿੱਖੀ ਦੀ ਜਾਣਕਾਰੀ ਗ੍ਰਹਿਣ ਕਰ ਸਕਦੇ ਹਾਂ। ਕਿੱਥੇ ਖੜਿਆ ਵੇਖਦੇ ਹੋ ਪ੍ਰਚਾਰ ਤੇ ਪ੍ਰਸਾਰ ਨੂੰ, ਕਿਸ ਮਾਧਿਅਮ ਰਾਹੀਂ ਵੇਖਦੇ ਹੋ?
ਹਨੂੰਮਾਨ ਜੀ, ਤੁਹਾਨੂੰ ਸ਼ਾਬਾਸ਼ ਵੀ ਹੈ ਤੇ ਤੁਹਾਡੇ ਤੇ ਗੁਰੂ ਸਾਹਿਬ ਦੀ ਬਹੁਤ ਕਿਰਪਾ। ਬਹੁਤ ਹੀ ਮਾਕੂਲ ਔਰ ਸਮੇਂ ਦਾ ਹਾਣੀ ਸਵਾਲ ਤੁਸੀਂ ਪੁੱਛਿਆ। ਮੈਂ ਸਮਝਦਾ ਹਾਂ ਕਿ ਗੁਰ ਜਦੋਂ ਗੁਰਦੁਆਰੇ ਕੱਚੇ ਸੀ, ਕੱਚੇ ਹੁੰਦੇ ਸੀ, ਇਮਾਰਤਾਂ ਸੰਗਮਰਮਰ ਨਹੀਂ ਸੀ ਲੱਗਾ, ਉਦੋਂ ਸਿੱਖੀ ਬੜੀ ਮਜ਼ਬੂਤ ਸੀ, ਮੁਸੰਮਮ ਸੀ, ਮੁਸਤਹਿਕਮ ਸੀ, ਪੱਕੀ ਸੀ, ਬੋਲਡ ਸੀ, ਬੋਲਡਨੈਸ ਸੀ ਸਾਡੇ ਸਾਡੀ ਲੀਡਰਸ਼ਿਪ ਵਿੱਚ, ਧਾਰਮਿਕ ਹੋਵੇ ਚਾਹੇ ਰਾਜਸੀ ਹੋਵੇ। ਸਿੱਖੀ ਦੀਆਂ ਨੀਹਾਂ ਬਹੁਤ ਡੂੰਘੀਆਂ ਸੀ। ਗੁਰੂ ਕਿਰਪਾ ਕਰੇ ਹੁਣ ਵੀ ਡੂੰਘੀਆਂ ਹੀ ਆ। ਪਰ ਹੁਣ ਮੈਂ ਜੋ ਸਮਝਦਾ ਸਾਡੇ ਵਿੱਚ ਉਹੀ ਕਰਮਕਾਂਡ, ਉਹੀ ਸਾਡੇ 'ਚ ਜਿਹੜੀਆਂ ਪ੍ਰਚਲਿਤ ਰੂੜੀਆਂ ਸੀ ਉਹ ਫੇਰ ਘਰ ਕਰ ਰਹੀਆਂ। ਔਰ ਹੁਣ ਜਦੋਂ ਸੰਗਮਰਮਰ ਦੇ Gurdwara ਸਾਹਿਬਾਨ ਬਹੁਤ ਵੱਡੇ ਵੱਡੇ ਬਣਨ ਲੱਗ ਪਏ, ਉਦੋਂ ਸਿੱਖੀ ਦਾ ਉਹ ਸਰੂਪ ਨਹੀਂ ਰਿਹਾ ਜਿਹੜਾ ਪੁਰਾਤਨ ਸਰੂਪ ਸਾਡੇ ਗੁਰੂ ਸਾਹਿਬਾਨ ਨੇ ਸਿਰਜਿਆ ਸੀ। ਇੱਕ ਤਾਂ ਇਹ ਹੈ। ਹਾਂ, ਜਿਹੜਾ ਮੌਜੂਦਾ ਤੁਸੀਂ ਕਿਹਾ ਟੈਕਨੋਲੋਜੀ ਦਾ ਦੌਰ ਹੈ, ਇਹਦੇ ਵਿੱਚ ਇੱਕ ਫਾਇਦਾ ਵੀ ਆ ਕਿ ਜਿਵੇਂ ਪੀਟੀਸੀ ਪ੍ਰਚਾਰ ਕਰ ਰਿਹਾ, ਹੋਰ ਚੈਨਲ ਕਰ ਰਹੇ ਆ, ਬਾਹਰਲੇ ਚੈਨਲ ਵੀ ਕਰ ਰਹੇ ਆ, ਆਪਣਾ ਜਿਹੜਾ ਸੋਸ਼ਲ ਮੀਡੀਆ ਉਹ ਕਰ ਰਿਹਾ। ਅੱਜ ਕੱਲ੍ਹ ਗੱਲ ਦਾ ਪ੍ਰਚਾਰ ਤੇ ਪ੍ਰਸਾਰ ਬਿਲਕੁਲ ਸਕਿੰਟਾਂ 'ਚ ਹੋ ਜਾਂਦਾ। ਇਹਦਾ ਫਾਇਦਾ ਵੀ ਆ, ਇਹਦੇ ਕੋਈ ਨੁਕਸਾਨਾਤ ਵੀ ਨੇ। ਜਿਹੜੇ ਕੋਈ ਸਾਨੂੰ ਖੋਰਾ ਲਾਉਣ ਵਾਲੇ ਆ ਉਹ ਵੀ ਆਪਣਾ ਕਰੀ ਜਾਂਦੇ ਆ, ਆਪਣਾ ਕੰਮ ਆ, ਆਪਾਂ ਆਪਣਾ ਜੋ ਚੰਗੀ ਚੀਜ਼ ਆ, ਆਪਾਂ ਦੁਨੀਆ ਸਾਹਮਣੇ ਸਿੱਖੀ ਦਾ ਉਹ ਸਿਧਾਂਤ ਰੱਖਣਾ, ਆਪਾਂ ਰੱਖ ਰਹੇ ਹਾਂ ਸਾਰੇ ਰਲ ਮਿਲ ਕੇ। ਅਤੇ ਮੈਂ ਸਮਝਦਾ ਸਿੱਖੀ ਤੋਂ ਵੱਡੀ ਜੀਵਨ ਜਾਂਚ, ਸਿੱਖੀ ਤੋਂ ਵੱਡਾ ਕੋਈ ਮਿਸਾਲੇ ਰਾਹ, ਸਿੱਖੀ ਤੋਂ ਵੱਡਾ ਕੋਈ, ਉਰਦੂ 'ਚ ਕਹਿੰਦੇ ਨੇ ਸਿਰਾਤੇ ਮੁਸਤਕੀਮ।
ਕੀ ਬਾਤ ਹੈ,
ਇਹ ਤਾਂ ਮੈਂ ਤਰਜਮਾ ਕਰਦਾ ਥੋੜ੍ਹਾ ਜਿਹਾ, ਬੜਾ ਸੁੰਦਰ ਲਫ਼ਜ਼ ਹੈ ਸਿਰਾਤੇ ਮੁਸਤਕੀਮ। ਹੁੰਦਾ ਵੀ ਇੱਕ ਹੁੰਦੀਆਂ ਡੰਡੀਆਂ, ਇੱਧਰ ਨੂੰ ਜਾਂਦੀ, ਇੱਧਰ ਨੂੰ ਜਾਂਦੀ, ਇੱਕ ਹੁੰਦਾ ਸਿੱਧਾ ਰਸਤਾ।
ਸਿੱਧਾ ਰਸਤਾ, ਬਿਲਕੁਲ।
ਮੁਹੰਮਦ ਸਾਹਿਬ ਨੇ ਕਿਹਾ ਸੀ ਸਿਰਾਤੇ ਮੁਸਤਕੀਮ ਪਰ ਚਲੋ, ਖੁਦਾ ਤੁਮੇਂ
ਅਵਸ਼ਯ ਮਿਲੇਗਾ,
ਜ਼ਰੂਰ ਮਿਲੇਗਾ, ਜ਼ਰੂਰ ਬਾ ਜ਼ਰੂਰ ਮਿਲੇਗਾ। ਇਸ ਕਰਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਗੁਰਮਤਿ ਗਾਡੀ ਰਾਹ ਸਾਨੂੰ ਦੱਸਿਆ, ਸਾਨੂੰ ਇੱਕ ਐਸਾ ਮਾਰਗ ਦੱਸਿਆ ਜਿਹੜਾ ਸਾਨੂੰ ਸਿੱਧਾ ਅਕਾਲ ਪੁਰਖ ਦੀ ਗੋਦ ਵਿੱਚ ਲੈ ਜਾਂਦਾ ਹੈ ਔਰ ਪਰਮਾਨੰਦ ਦੀ ਪ੍ਰਾਪਤੀ ਹੁੰਦੀ ਹੈ ਗੁਰੂ ਦੇ ਮਾਰਗ 'ਤੇ ਚੱਲਿਆ। ਇਸ ਕਰਕੇ ਸਾਨੂੰ ਸਿੱਖੀ ਵਿੱਚ ਪਰਪੱਕ ਰਹਿਣਾ ਚਾਹੀਦਾ ਔਰ ਮਾਡਰਨ ਜਿਹੜੀ ਟੈਕਨੋਲੋਜੀ ਆ ਉਹਦਾ ਵੱਧ ਤੋਂ ਵੱਧ ਇਸਤੇਮਾਲ ਗੁਰਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਲਈ ਕਰਨ ਦੇ ਨਾਲ ਨਾਲ ਸਿੱਖਾਂ ਨੂੰ ਇਸ ਵੇਲੇ ਸਭ ਤੋਂ ਵੱਡੀ ਲੋੜ ਇਹ ਹੈ ਕਿ ਦੋ ਅਣਗੌਲੇ ਜਿਹੜੇ ਪੱਖ ਨੇ ਉਹਨਾਂ ਵੱਲ ਧਿਆਨ ਦੇਣ, ਹੈਲਥ ਐਂਡ ਐਜੂਕੇਸ਼ਨ।
ਬਿਲਕੁਲ। ਪ੍ਰਚਾਰ ਤੇ ਪ੍ਰਸਾਰ ਵਿੱਚ ਕਰੇ। ਕੀ ਬਾਤ ਹੈ, ਬਹੁਤ ਖੂਬ।
ਇਹ ਅਗਰ ਅਸੀਂ ਅਪਣਾ ਲਈਏ ਤੇ ਸਿੱਖੀ ਦਾ ਹੋਰ ਵੀ ਡੰਕਾ ਦੁਨੀਆ ਵਿੱਚ ਵੱਜੂਗਾ, ਅਜਿਹੀ ਮੈਨੂੰ ਆਸ ਤੇ ਉਮੀਦ ਹੈ।
ਦਿਲ ਦੇ ਵਲਵਲੇ ਬਹੁਤ ਜ਼ਿਆਦਾ ਨੇ, ਕਿਉਂਕਿ ਇਸ ਉਮਰ ਦੇ ਵਿੱਚ ਵੀ ਆ ਕੇ ਸਿੱਖੀ ਪ੍ਰਤੀ ਤੜਪ ਰੱਖਣੀ, ਸਿੱਖੀ ਪ੍ਰਤੀ ਦਰਦ ਰੱਖਣਾ ਵਾਕਈ ਸਜਦਾ, ਵਾਕਈ ਸਲਾਮ ਹੈ ਸਰਦਾਰ Tirath Singh Dhillon ਨੂੰ। ਮੈਂ ਇੱਕ ਬੇਨਤੀ ਕਰਾਂਗਾ, ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ, ਕਿਉਂਕਿ ਸਾਡੇ ਦਰਸ਼ਕ ਨੌਜਵਾਨ ਵੀ ਨੇ, ਬਜ਼ੁਰਗ ਵੀ ਨੇ, ਉਹ ਵੀ ਨੇ ਜਿਹੜੇ ਸੱਚਮੁੱਚ ਸਿੱਖੀ ਲਈ ਕੁਝ ਕਰਨਾ ਚਾਹੁੰਦੇ ਨੇ, ਪੰਥ ਲਈ ਕੁਝ ਕਰਨਾ ਚਾਹੁੰਦੇ ਨੇ, ਕੀ ਰਾਹ ਪਾਓਗੇ?
ਰਾਹ ਤਾਂ ਗੁਰੂ ਆਪ ਦੱਸਣ ਵਾਲਾ ਹੈ। ਮੈਂ ਸਿਰਫ ਇੰਨੀ ਗੱਲ ਕਹਿਣੀ ਚਾਹੁੰਦਾ ਕਿ ਆਪਣਾ ਧਰਮ ਜਿਹੜਾ ਉਹ ਹਰ ਇੱਕ ਨੂੰ ਪਿਆਰਾ, ਪਰ ਆਪਾਂ ਨੂੰ ਜੋ ਗੁਰੂ ਸਾਹਿਬ ਸਿਧਾਂਤ ਦੇ ਗਏ ਉਹਦਾ ਪੱਲਾ ਨਾ ਛੱਡੀਏ, ਇੱਧਰ ਉੱਧਰ ਨਾ ਭਟਕੀਏ ਅਤੇ ਇਸ ਗੱਲ 'ਤੇ ਯਕੀਨ ਰੱਖੀਏ।
ਬਿਲਕੁਲ।
ਆਖਰ ਵਿੱਚ ਮੈਂ ਇਸ ਉਰਦੂ ਦੇ ਸ਼ੇਅਰ ਨਾਲ ਇਸ ਵਾਰਤਾਲਾਪ ਨੂੰ ਸਰੰਜਾਮ ਦੇ ਰਿਹਾ ਤੁਹਾਡੇ ਰਾਹੀਂ ਕਿ ਇਹ ਯਕੀਨ ਰੱਖੀਏ, ਪੱਕਾ ਮੁਸੰਮਮ ਯਕੀਨ ਰੱਖੀਏ, ਫਿਰ ਬੇੜੇ ਪਾਰ ਹੀ ਨੇ। ਯਕੀਨ ਕੀ ਰੱਖੀਏ, रहमत का ख़जाना उन्हें मौला ने दिया है,
ਉਨ੍ਹੇਂ, ਕੀ ਬਾਤ ਹੈ, ਬਿਲਕੁਲ।
रहमत का ख़जाना उन्हें मौला ने दिया है, मुझे जो भी मिला है वो नानक से मिला है।
ਉਨ੍ਹੇਂ ਮੌਲਾ ਕੇ ਦਿਆ ਹੈ। ਕੀ ਬਾਤ ਹੈ, ਬਹੁਤ ਖੂਬ।
ਨਾਨਕ ਗੁਰੂ ਦਾ ਘਰ ਹੈ, ਦੁਖੀਆਂ ਲਈ ਆਸ਼ੀਆਨਾ, ਮਿਹਰਾਂ ਮੁਹੱਬਤਾਂ ਦਾ ਭਰਿਆ ਪਿਆ ਖਜ਼ਾਨਾ, ਮਿਲਦਾ ਹੈ ਮਾਣ ਇੱਥੇ ਨੀਵੇਂ ਨਿਮਾਣਿਆਂ ਨੂੰ, ਝੁਕਣਾ ਹੈ ਪੈਂਦਾ ਇੱਥੇ ਰਾਜੇ ਤੇ ਰਾਣਿਆਂ ਨੂੰ। ਜਿਹੜਾ ਝੁਕ ਗਿਆ ਉਹ ਫਿਰ ਨਾਨਕ ਨਦਰੀ ਨਦਰ ਨਿਹਾਲ।
ਰਾਣਿਆਂ ਉਹ ਮਾਨ ਲੈ ਗਿਆ। ਬਿਲਕੁਲ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸਨ ਸਾਡੇ ਅਤੀ ਸਤਿਕਾਰਯੋਗ ਸਰਦਾਰ Tirath Singh Dhillon, ਜਿਨ੍ਹਾਂ ਨੇ ਆਪਣੇ ਦਿਲ ਦੇ ਵਲਵਲੇ ਸਾਂਝੇ ਕੀਤੇ ਨੇ। ਪੱਖ ਹੋਰ ਵੀ ਨੇ, ਬੜੀ ਜਲਦੀ ਉਜਾਗਰ ਕਰਾਂਗੇ, ਬੜੀ ਜਲਦੀ ਵੱਖੋ ਵੱਖਰੇ ਪ੍ਰੋਗਰਾਮ ਲੈ ਕੇ। ਇੱਕ ਤਾਂ ਪ੍ਰੋਗਰਾਮ ਬਿਲਕੁਲ ਸਾਡੇ ਅਤੀ ਸਤਿਕਾਰਯੋਗ ਸਰਦਾਰ Tirath Singh Dhillon ਜੀ ਕਰਨਗੇ, ਪੁਰਾਤਨ ਰਾਗੀਆਂ ਤੇ ਆਧਾਰਿਤ Gurmat Sangeet, Gurmat Sangeet ਇੱਕ ਸ਼ੈਲੀ ਤੇ ਆਧਾਰਿਤ। ਬੜੀ ਜਲਦੀ ਪ੍ਰੋਗਰਾਮ ਤੁਹਾਡੇ ਰੂਬਰੂ ਕਰਾਂਗੇ। ਫਿਲਹਾਲ ਹੁਣ ਸਾਨੂੰ ਦਿਓ ਇਜਾਜ਼ਤ। ਆਪ ਸਮੂਹ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ, ਇੰਨਾ ਪਿਆਰ ਅਤੇ ਸਤਿਕਾਰ ਦਿੰਦੇ ਹੋ। ਜਿਹੜੀਆਂ ਵੀ ਸ਼ਖਸੀਅਤਾਂ ਤੁਹਾਡੇ ਰੂਬਰੂ ਕਰਦੇ ਹਾਂ, ਤੁਹਾਡੇ ਫੋਨ ਕਾਲ, ਤੁਹਾਡੇ ਮੈਸੇਜ ਸਾਨੂੰ ਹੋਰ ਉਤਸ਼ਾਹਤ, ਸਾਨੂੰ ਹੋਰ ਪ੍ਰੇਰਨਾ ਦਿੰਦੇ ਨੇ ਕਿ ਅਸੀਂ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਤੁਹਾਡੇ ਰੂਬਰੂ ਕਰੀਏ। ਸੋ ਉਹਨਾਂ ਸ਼ਖਸੀਅਤਾਂ ਦੇ ਵਿੱਚੋਂ, ਉਹਨਾਂ ਗੁਲਦਸਤੇ ਦੇ ਵਿੱਚੋਂ ਇੱਕ ਫੁੱਲ ਸਾਡੇ ਅਤੀ ਸਤਿਕਾਰਯੋਗ ਸਰਦਾਰ Tirath Singh Dhillon ਤੁਹਾਡੇ ਰੂਬਰੂ ਕੀਤੇ ਨੇ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।